ਜਿਹੜੇ ਆਪਾਂ ਕਹਿੰਦੇ ਆ ਵੀ ਨਹੀਂ, ਮੈਂ ਤਾਂ ਵੈਸੇ ਹੀ ਕਿਤੇ ਕਿਤੇ ਇੱਕ ਅੱਧਾ ਪੈਗ ਲਾ ਲੈਂਦਾ, ਮੈਂ ਆਦੀ ਨਹੀਂ ਹੈਗਾ, ਹਨਾ।
ਅਸੀਂ ਇਸ ਸਮੱਸਿਆ ਨੂੰ ਬਹੁਤ ਜ਼ਿਆਦਾ ਗੰਭੀਰ ਕਈ ਵਾਰੀ ਇਸੇ ਪ੍ਰੈਸ਼ਰ 'ਚ ਬਣਾ ਲੈਂਦੇ ਹਾਂ ਵੀ ਕਿ ਨਹੀਂ ਕਿਤੇ ਲੋਕਾਂ ਨੂੰ ਨਾ ਪਤਾ ਲੱਗ ਜਾਵੇ, ਹੈ ਨਾ।
ਕਈ ਲੋਕੀ ਕਹਿਣਗੇ ਵੀ ਮੇਰਾ ਤੇ ਕੰਟਰੋਲ ਹੈਗਾ ਵੀ ਮੈਂ ਸ਼ਰਾਬ ਕਦੇ ਵੀ ਛੱਡ ਸਕਦਾ ਹਾਂ, ਪਰ ਕਹਿੰਦੇ ਉਹ ਪੀਂਦੇ ਰੋਜ਼ ਨੇ।
ਹਾਂ, ਮੈਂ ਕਦੇ ਵੀ ਛੱਡ। ਮੈਨੂੰ ਉਹਨਾਂ ਲੋਕਾਂ 'ਤੇ ਬਹੁਤ ਹਾਸਾ ਆਉਂਦਾ ਹੁੰਦਾ ਜਿਹੜੇ ਕਹਿਣਗੇ ਵੀ ਸਾਡਾ ਮੁੰਡਾ ਨਹੀਂ ਸੀ ਵਿਚਾਰਾ ਪੀਂਦਾ, ਇਹਨੂੰ ਤਾਂ ਫਲਾਣੇ ਨੇ ਲਾਤਾ।
ਅਸਲ ਦੇ ਵਿੱਚ ਉਹ ਨਸ਼ਾ ਨਹੀਂ ਸੀ ਕਰਨ ਲੱਗੇ ਭੈਣੇ, ਉਹ ਸ਼ੁਰੂ ਸ਼ੁਰੂ 'ਚ ਨਾ ਸਵਾਦ ਦੇਖਣ ਲੱਗੇ ਸੀਗੇ। ਕੁੜੀਆਂ ਦੇ ਬਹੁਤ ਸਾਰੇ ਜਦੋਂ ਇਹ ਡਿਸੀਜਨ ਲੈਂਦੀਆਂ ਨੇ ਨਾ ਵੀ ਮੈਨੂੰ ਇੱਕ ਵੀ ਨਹੀਂ ਪਸੰਦ ਹੈਗਾ, ਤਾਂ ਬਹੁਤ ਸਾਰੇ ਘਰਾਂ ਦੇ ਵਿੱਚ ਕਲੇਸ਼ ਦਾ ਕਾਰਨ ਬਣਦੇ। ਅੱਛਾ, ਫਿਰ ਪਤਾ ਕੀ ਕਹਿਣਗੇ ਵੀ ਦੱਸ ਲਾ ਲੈਂਦਾ ਸੀ ਇੱਕ ਅੱਧਾ ਪੈਗ, ਫੇਰ ਕੀ ਹੁੰਦਾ ਸੀ, ਬਾਹਰ ਤਾਂ ਨਹੀਂ ਪੀਂਦਾ ਸੀ, ਘਰੇ ਹੀ ਪੀਂਦਾ ਸੀਗਾ, ਹਨਾ।
ਹਾਂ, ਘਰੇ ਪੀਂਦਾ। ਬਹੁਤ ਛੋਟੀ ਉਮਰ 'ਚ ਉਹਨੂੰ ਨੌਕਰੀ ਮਿਲੀ, ਛੋਟੀ ਉਮਰ 'ਚ ਉਹਦੇ ਕੋਲ ਪੈਸਾ ਆ ਗਿਆ, ਹੈ ਨਾ। ਤਾਂ ਅੱਜ ਜਦੋਂ ਉਹਨੂੰ ਦੇਖੀਦਾ ਹੁੰਦਾ ਵੀ ਉਹਦੇ ਹਾਲਾਤ ਦੇਖ ਕੇ ਇਹ ਸੋਚੀਦਾ ਹੁੰਦਾ ਵੀ ਕਾਸ਼ ਇਹਨੂੰ ਨੌਕਰੀ ਨਾ ਮਿਲਦੀ। bsocial ਵੇਖ ਰਹੇ ਹੋ ਤੁਸੀਂ, ਮੈਂ rupinder sandhu, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪ੍ਰੋਗਰਾਮ Gal Te Gal 'ਚ। ਬਹੁਤ ਵਾਰੀ ਸਾਨੂੰ ਆਪਣੇ ਆਲੇ ਦੁਆਲੇ ਕੁਛ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ ਕਿ ਜਿਨ੍ਹਾਂ ਦੇ ਉੱਪਰ ਗੱਲ ਕਰਨਾ ਕਈ ਵਾਰੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਅੱਜ ਕੱਲ੍ਹ ਹਰੇਕ ਪ੍ਰੋਗਰਾਮ ਦੇ ਵਿੱਚ ਸਾਨੂੰ ਇੱਕ ਦੋ ਕਮੈਂਟਸ ਨੇ ਜਿਹੜੇ ਇਹੋ ਜਿਹੇ ਜ਼ਰੂਰ ਆਉਂਦੇ ਨੇ ਕਿ ਨਸ਼ਿਆਂ ਦੇ ਉੱਪਰ ਗੱਲ ਜ਼ਰੂਰ ਕੀਤੀ ਜਾਵੇ। ਨਸ਼ਾ ਚਾਹੇ ਕਿਸੇ ਵੀ ਕਿਸਮ ਦਾ ਹੋਵੇ, ਸ਼ਰਾਬ ਹੋਵੇ ਜਾਂ ਕੋਈ ਵੀ ਇਨਸਾਨ ਜਿਹੜਾ ਕਿਸੇ ਵੀ ਕਿਸਮ ਦੀ ਡਰੱਗ ਦਾ ਆਦੀ ਹੈ, ਉਹ ਨਾ ਸਿਰਫ ਉਹਦੇ 'ਤੇ ਫਰਕ ਪਾਉਂਦਾ ਬਲਕਿ ਪੂਰੇ ਪਰਿਵਾਰ ਜਾਂ ਤੁਹਾਡੇ ਆਲੇ ਦੁਆਲੇ 'ਤੇ ਕਿਸ ਤਰੀਕੇ ਦਾ ਫਰਕ ਪੈਂਦਾ, ਜਾਂ ਇਹ ਜਿਹੜੀ ਇੱਕ ਅਲਾਮਤ ਹੈ ਕਿਸ ਕਦਰ ਇਨਸਾਨ ਨੂੰ ਜਾਂ ਉਸਦੇ ਆਰ ਪਰਿਵਾਰ ਨੂੰ ਖਰਾਬ ਕਰਦੀ ਹੈ, ਇਸ ਉੱਪਰ ਆਪਾਂ ਅੱਜ ਗੱਲਬਾਤ ਕਰਾਂਗੇ। ਤੇ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਗੱਲਬਾਤ ਕਰਨ ਲਈ ਹੋਣਗੇ gurdeep grewal, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੁਰਦੀਪ,
ਸਤਿ ਸ਼੍ਰੀ ਅਕਾਲ ਭੈਣੇ, ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਅੱਜ ਕੱਲ੍ਹ ਆਪਾਂ ਬਹੁਤ ਜ਼ਿਆਦਾ ਗੰਭੀਰ ਵਿਸ਼ਿਆਂ ਦੇ ਉੱਪਰ ਗੱਲ ਕਰ ਰਹੇ ਹਾਂ, ਹੈ ਨਾ। ਤਾਂ ਇਸ ਚੀਜ਼ ਉੱਪਰ ਵੀ ਆਪਾਂ ਨੂੰ ਹਮੇਸ਼ਾ ਕਮੈਂਟ ਆਉਂਦੇ ਨੇ ਜਾਂ ਬਹੁਤ ਸਾਰੇ ਲੋਕ ਨੇ ਜਿਹੜੇ ਆਪਾਂ ਨੂੰ ਆਲੇ ਦੁਆਲੇ ਮਿਲਦੇ ਆ ਵੀ ਉਹ ਕਹਿੰਦੇ ਆ ਕਿ ਇਹਨਾਂ ਗੱਲਾਂ ਉੱਪਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਗੱਲਬਾਤ ਕਰਿਆ ਕਰੋ। ਤਾਂ ਇਸ ਗੱਲ ਬਾਰੇ ਜਿਹੜੀ ਮੈਂ ਕਹੀ ਆ, ਜਿਵੇਂ ਵੀ ਬਹੁਤ ਸਾਰੇ ਆਪਾਂ ਆਲੇ ਦੁਆਲੇ ਨੌਜਵਾਨ ਖਾਸ ਕਰਕੇ ਦੇਖਦੇ ਹਾਂ, ਹੁਣ ਤਾਂ ਨੌਜਵਾਨ ਛੱਡੋ ਵੀ ਬਹੁਤ ਮੈਚੁਰ ਉਮਰ ਦੇ ਜਿਹੜੇ ਲੋਕ ਨੇ, ਹੈ ਨਾ, ਉਹ ਵੀ ਪਹਿਲਾਂ ਤਾਂ ਇਕੱਲਾ ਹੁੰਦਾ ਸੀਗਾ ਵੀ ਸ਼ਰਾਬ ਪੀਤੀ ਜਾਂਦੀ ਸੀਗੀ, ਪਰ ਹੁਣ ਤਾਂ ਇੰਨੇ ਤਰ੍ਹਾਂ ਦੇ ਨਸ਼ੇ ਆ ਗਏ ਨੇ ਵੀ ਸਾਨੂੰ ਸਾਇੰਟੀਫਿਕਲੀ ਉਹਨਾਂ ਦੇ ਨਾਂ ਵੀ ਨਹੀਂ ਪਤਾ ਹੁੰਦੇ ਵੀ ਕੀ ਨੇ, ਹੈ ਨਾ। ਤੁਸੀਂ ਗੁਰਦੀਪ ਕਿਵੇਂ ਸੋਚਦੇ ਹੋ ਇਹਨਾਂ ਗੱਲਾਂ ਬਾਰੇ?
ਮੇਰਾ ਨਾ ਅੱਜ ਕੱਲ੍ਹ ਬੜਾ ਅਜੀਬ ਕਿਸਮ ਦਾ ਐਕਸਪੀਰੀਅੰਸ ਚੱਲ ਰਿਹਾ ਭੈਣੇ ਕੁਛ ਜ਼ਿੰਦਗੀ 'ਚ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਆਪਾਂ ਜਾਣਦੇ ਸੀ ਵੀ ਇਹ ਜ਼ਿੰਦਗੀ 'ਚ ਬਹੁਤ ਕੁਛ ਕਰਨਗੇ, ਹੈ ਨਾ, ਜ਼ਿੰਦਗੀ 'ਚ ਬਹੁਤ ਨਾਂ ਕਮਾਉਣਗੇ, ਬਹੁਤ ਇਹ ਕਾਬਿਲ ਇਨਸਾਨ ਨੇ, ਹੈ ਨਾ। ਤਾਂ ਜਦੋਂ ਪਤਾ ਲੱਗਦਾ ਹੈ ਕਿ ਇਹ ਵੀ ਨਸ਼ੇ ਦੇ ਆਦੀ ਹੋ ਚੁੱਕੇ ਨੇ ਅਤੇ ਉਸ ਉਮਰ 'ਚ ਜਾ ਕੇ ਆਦੀ ਹੋਏ ਨੇ ਜਿੱਥੇ ਅਸੀਂ ਜਾ ਕੇ ਪੇਰੈਂਟਸ ਜਾਂ ਤੁਹਾਡੇ ਦੋਸਤ ਮਤਲਬ ਇਸ ਚੀਜ਼ ਨੂੰ ਦਿਲੋਂ ਕੱਢ ਦਿੰਦੇ ਨੇ ਵੀ ਹੁਣ ਇਹ ਕੁਛ ਗਲਤ ਕਦਮ ਲੈ ਸਕਦਾ ਜਾਂ ਫਿਰ ਇਸ ਰਸਤੇ 'ਤੇ ਜਾ ਸਕਦਾ ਹੈ, ਹੈ ਨਾ। ਸਾਡੇ ਇੱਕ ਆਪਣੇ ਪਰਿਵਾਰ ਦੇ ਵਿੱਚੋਂ ਮੇਰਾ ਇੱਕ ਭਰਾ ਨਾ, ਤਾਂ ਉਹਨੇ ਉਹ ਜਿਹੜੇ ਸਾਲ ਹੁੰਦੇ ਨੇ ਕਿ ਬੱਚਿਆਂ ਨੂੰ 17 ਤੋਂ 22 ਸਾਲ ਤੱਕ ਤੁਸੀਂ ਜੇ ਵਧੀਆ ਸੰਭਾਲ ਲਓ ਨਾ, ਪੇਰੈਂਟਸ ਨਿਗਰਾਨੀ ਰੱਖ ਲੈਣ, ਜਾਂ ਉਹ 5 ਸਾਲ ਤੁਹਾਡੀ ਜ਼ਿੰਦਗੀ ਦੇ ਵਧੀਆ ਨਿਕਲ ਜਾਣ, ਵੀ ਫਿਰ ਤੁਸੀਂ ਮਾੜੇ ਰਸਤੇ ਨਹੀਂ ਜਾਂਦੇ ਹੈਗੇ, ਹੈ ਨਾ। ਤਾਂ ਉਹਨਾਂ ਨੇ ਉਹ ਉਮਰਾਂ ਕੱਢ ਕੇ, ਜਿਸ ਉਮਰ ਦੇ ਵਿੱਚ ਸਾਨੂੰ ਪੂਰੀ ਸੁਰਤ ਹੁੰਦੀ ਆ, ਸਾਨੂੰ ਆਲੇ ਦੁਆਲੇ ਦੀ ਸਮਝ ਹੁੰਦੀ ਆ, ਉਸ ਉਮਰ ਦੇ ਵਿੱਚ ਜਾ ਕੇ ਉਹ ਨਸ਼ੇ ਦੇ ਉੱਪਰ ਲੱਗੇ, ਹੈ ਨਾ। ਅਤੇ ਮੈਨੂੰ ਉਹ ਚੀਜ਼ ਤੰਗ ਕਰਦੀ ਹੁੰਦੀ ਸੀ ਕਿ ਵੀ ਅੱਛਾ, ਇਹ ਵਿਗੜਨ ਵਾਲੀ ਉਮਰ 'ਚ ਤਾਂ ਵਿਗੜੇ ਨਹੀਂ ਹੈਗੇ, ਵੀ ਜਦੋਂ ਅਸੀਂ ਉਹ ਕਹਿ ਦਿੰਦੇ ਹਾਂ ਵੀ ਹਾਂ ਵੀ ਹੁਣ ਠੀਕ ਆ, ਹੁਣ ਇਹਦੀ ਉਮਰ ਲੰਘ ਗਈ ਆ, ਵੀ ਹੁਣ ਇਹ ਆਪਦੇ ਕਰੀਅਰ ਵੱਲ ਜਾਂ ਫਿਰ ਆਪਦੇ ਪਰਿਵਾਰ ਵੱਲ ਆਪਦਾ ਧਿਆਨ ਦਊਗਾ, ਹੈ ਨਾ, ਵੀ ਉਸ ਉਮਰ 'ਚ ਆ ਕੇ ਇਹ ਨਸ਼ੇ 'ਤੇ ਕਿਉਂ ਲੱਗੇ? ਅਸਲ ਦੇ ਵਿੱਚ ਉਹ ਨਸ਼ਾ ਨਹੀਂ ਸੀ ਕਰਨ ਲੱਗੇ ਭੈਣੇ, ਉਹ ਸ਼ੁਰੂ ਸ਼ੁਰੂ 'ਚ ਨਾ ਸਵਾਦ ਦੇਖਣ ਲੱਗੇ ਸੀਗੇ। ਸਵਾਦ ਦੇਖਦੇ ਦੇਖਦੇ ਉਹਨਾਂ ਨੂੰ ਆਪਣੇ ਆਪ 'ਤੇ ਇੰਨਾ ਭਰੋਸਾ ਸੀਗਾ ਵੀ ਮੈਂ ਨਹੀਂ ਨਸ਼ਾ ਕਰੂੰਗਾ, ਵੀ ਮੈਂ ਤਾਂ ਬਹੁਤ ਜਾਗਰੂਕ ਇਨਸਾਨ ਆ, ਬਹੁਤ ਅਵੇਅਰ ਆ, ਮੈਂ ਪੜ੍ਹਿਆ ਲਿਖਿਆ ਵਾਂ, ਜਾਂ ਮੈਨੂੰ ਆਪਣੇ ਆਪ ਦੀ ਸੁਰਤ ਆ, ਮੈਂ ਆਪਣੇ ਆਪ ਨੂੰ ਸੰਭਾਲ ਸਕਦਾ। ਵੀ ਮੈਂ ਤਾਂ ਇਹ ਦੇਖਦਾ ਸੀਗਾ ਕਰਕੇ ਵੀ ਲੋਕੀ ਇੰਨਾ ਨਸ਼ਾ ਕਰਦੇ ਕਾਹਤੋਂ ਆ, ਵੀ ਲੋਕੀ ਨੇ ਜਿਹੜੀ ਆਹ ਚੀਜ਼ ਇੰਨੀ ਜ਼ਿਆਦਾ ਕਾਹਤੇ ਪੀਂਦੇ ਨੇ ਜਾਂ ਲੈਂਦੇ ਨੇ, ਜਾਂ ਇਸ ਚੀਜ਼ ਦੇ ਉੱਪਰ ਕਾਹਤੇ ਲੱਗੇ ਹੋਏ ਨੇਗੇ, ਹੈ ਨਾ। ਵੀ ਮੈਂ ਨਹੀਂ, ਮੈਂ ਤਾਂ ਬਸ ਦੇਖਣਾ ਸੀਗਾ ਵੀ ਇਹ ਚੀਜ਼ ਕੀ ਆ। ਇੱਕ ਤਾਂ ਇਹ ਰੀਜ਼ਨ ਕਰਕੇ ਉਹ ਲੱਗੇ। ਦੂਸਰਾ ਰੀਜ਼ਨ ਸੀਗਾ ਵੀ ਮੈਂ ਕਰਕੇ ਦੇਖਿਆ, ਮੈਂ ਤਾਂ ਕਦੇ ਵੀ ਛੱਡ ਸਕਦਾ, ਤਾਂ ਉਹਦੇ ਵਿੱਚ ਸ਼ਰਾਬ ਵੀ ਆਉਂਦੀ ਆ ਨਾ, ਜਿਹੜੇ ਆਪਾਂ ਕਹਿੰਦੇ ਆ ਵੀ ਨਹੀਂ ਮੈਂ ਤਾਂ ਵੈਸੇ ਹੀ ਕਿਤੇ ਕਿਤੇ ਇੱਕ ਅੱਧਾ ਪੈਗ ਲਾ ਲੈਂਦਾ, ਮੈਂ ਆਦੀ ਨਹੀਂ ਹੈਗਾ, ਹੈ ਨਾ, ਜਾਂ ਵੀ ਮੈਂ ਜਦੋਂ ਚਾਹਾਂ ਛੱਡ ਸਕਦਾ, ਮੇਰਾ ਮੇਰੇ 'ਤੇ ਕੰਟਰੋਲ ਹੈਗਾ ਆ, ਹੈ ਨਾ। ਅਤੇ ਜਿਵੇਂ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਵੀ, ਆਪਣੇ ਕੋਲ ਕੁਲੀਗ ਕਹਿੰਦੇ ਨੇ ਵੀ ਕਈ ਲੋਕ ਕਹਿਣਗੇ ਵੀ ਮੇਰਾ 'ਤੇ ਕੰਟਰੋਲ ਹੈਗਾ, ਵੀ ਮੈਂ ਸ਼ਰਾਬ ਕਦੇ ਵੀ ਛੱਡ ਸਕਦਾ ਹਾਂ, ਪਰ ਕਹਿੰਦੇ ਉਹ ਪੀਂਦੇ ਰੋਜ਼ ਨੇ, ਹੈ ਨਾ, ਕਿਉਂਕਿ ਪੀਣੀ ਪੈਂਦੀ ਹੈ।
ਹਾਂ ਹਾਂ, ਮੈਂ ਕਦੇ ਵੀ ਛੱਡ ਪੀਂਦੇ ਰੋਜ਼ ਨੇ, ਬਿਲਕੁਲ।
ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਤੁਹਾਨੂੰ ਆਦਤ ਪੈ ਗਈ ਉਸ ਚੀਜ਼ ਦੀ, ਤੁਹਾਨੂੰ ਲਤ ਲੱਗ ਗਈ ਉਸ ਚੀਜ਼ ਦੀ, ਹੈ ਨਾ। ਸੋ ਬਹੁਤ ਦੁੱਖ ਹੁੰਦਾ ਵਾ ਵੀ ਕੋਈ ਵੀ ਇਨਸਾਨ ਜਿਹੜਾ ਨਸ਼ਾ ਕਰਦਾ ਆ, ਹੈ ਨਾ, ਚਾਹੇ ਉਹ ਮਰਦ ਆ, ਔਰਤ ਆ, ਜਾਂ ਜਿਹੜੀ ਵੀ ਉਮਰ 'ਚ ਲੱਗਦਾ, ਬਹੁਤ ਵੱਡੀ ਦੁੱਖ ਦੀ ਗੱਲ ਹੁੰਦੀ ਆ, ਹੈ ਨਾ। ਤਾਂ ਸਾਨੂੰ ਆਪਣਾ ਆਉਣ ਵਾਲਾ ਕੱਲ੍ਹ ਨਹੀਂ ਦਿਸਦਾ ਜਦੋਂ ਅਸੀਂ ਇਹ ਲੋਕਾਂ ਨੂੰ ਦੇਖਦੇ ਹਾਂ ਵੀ ਹਾਂ ਇੰਨੀ ਜ਼ਿਆਦਾ ਕੁਆਂਟਿਟੀ ਦੇ ਵਿੱਚ ਲੋਕੀ ਜਾਂ ਇੰਨੀ ਕੁਆਂਟਿਟੀ ਸੰਖਿਆ ਦੇ ਵਿੱਚ ਲੋਕੀ ਜਿਹੜੇ ਉਹ ਨਸ਼ੇ ਦੇ ਉੱਪਰ ਹੋ ਗਏ ਨੇ, ਹਨਾ। ਸਾਨੂੰ ਸਾਡਾ ਫਿਊਚਰ ਨਹੀਂ ਦਿਸਦਾ ਹੈਗਾ। ਪਰ ਮੈਨੂੰ ਉਹ ਵੀ ਚੀਜ਼ਾਂ ਬਹੁਤ ਜ਼ਿਆਦਾ ਤੰਗ ਕਰਦੀਆਂ ਨੇ ਕਿ ਜਿਹੜੇ ਲੋਕ ਆਪਣੀ ਸੁਰਤ 'ਚ ਹੋ ਕੇ ਆਪਣੇ ਆਪ ਦੀ ਸਮਝ ਰੱਖਣ ਵਾਲੇ, ਆਲੇ ਦੁਆਲੇ ਦੀ ਸਮਝ ਰੱਖਣ ਵਾਲੇ ਵੀ ਜਿਹੜੇ ਨਸ਼ੇ ਦੇ ਆਦੀ ਹੋ ਜਾਂਦੇ ਨੇਗੇ, ਤੇ ਦੂਸਰੇ ਉਹ ਲੋਕ ਜਿਹੜੇ ਸਵਾਦ ਦੇਖਦੇ ਦੇਖਦੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਉਹ ਪੂਰੀ ਤਰ੍ਹਾਂ ਇਸ ਚੀਜ਼ ਦੇ ਵਿੱਚ ਭਿੱਜ ਜਾਂਦੇ ਨੇਗੇ।
ਗੁਰਦੀਪ, ਅਸਲ 'ਚ ਨਾ ਆਪਾਂ ਜਦੋਂ ਜਿਹੜੀ ਇਹ 'ਚ ਜਿਵੇਂ ਤੁਸੀਂ ਕਹਿੰਦੇ ਹੋ ਵੀ ਇੱਕ ਉਮਰ ਹੁੰਦੀ ਆ ਕਿਸੇ ਦੇ ਵਿਗੜਨ ਦੀ, ਹੈ ਨਾ, ਤਾਂ ਉਹਦੇ 'ਚ ਸੱਚੀ ਮਤਲਬ ਬਹੁਤ ਕਿਤੇ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਜਿਵੇਂ ਸਭ ਤੋਂ ਪਹਿਲੀ ਗੱਲ ਤਾਂ ਹੁਣ ਇਹੀ ਗੱਲ ਕਹਿਣੀ ਬੜੀ ਔਖੀ ਲੱਗਣ ਲੱਗ ਗਈ ਵੀ ਪਹਿਲਾਂ ਲੋਕ ਸੋਚਦੇ ਹੁੰਦੇ ਸੀਗੇ ਵੀ ਸਿਰਫ ਮੁੰਡੇ ਨਸ਼ਾ ਕਰਦੇ ਆ ਜਾਂ ਬੰਦੇ ਨਸ਼ਾ ਕਰਦੇ ਆ, ਹੈ ਨਾ।
ਹੂੰ।
ਹੁਣ ਤੁਸੀਂ ਕਿਸੇ ਨਾਲ ਗੱਲ ਕਰੋਗੇ ਤਾਂ ਉਹ ਕਹਿਣਗੇ ਵੀ ਤੁਸੀਂ ਯੂਨੀਵਰਸਿਟੀਜ਼ ਦੇ ਵਿੱਚ, ਕਾਲਜਾਂ 'ਚ ਜਾ ਕੇ ਦੇਖੋ, ਜਿੱਥੇ ਤੁਹਾਨੂੰ ਮੁੰਡੇ ਅਤੇ ਕੁੜੀਆਂ ਦੀ ਗਿਣਤੀ ਤਕਰੀਬਨ ਲਗਭਗ ਬਰਾਬਰ ਵਰਗੀ ਹੋ ਗਈ, ਹੈ ਨਾ।
ਹਾਂਜੀ, ਹਾਂ, ਬਿਲਕੁਲ ਸਹੀ ਹੈ।
ਇਹ ਚੀਜ਼ ਆਪਾਂ ਵੀ ਨਹੀਂ ਕਹਿ ਸਕਦੇ ਵੀ ਇਹ ਵੀ ਇਕੱਲੀ ਬੰਦਿਆਂ ਦੀ ਸਮੱਸਿਆ, ਹੈ ਨਾ।
ਹੂੰ।
ਜਿਸ ਉਮਰ 'ਚ ਸੱਚੀ ਆਪਾਂ ਨਿਆਣੇ ਨੂੰ ਕੁਛ ਸਿਖਾਉਣਾ ਹੁੰਦਾ ਨਾ, ਉਸ ਉਮਰ 'ਚ ਆਪਾਂ ਵੀ, ਮੈਂ ਵੀ ਮਾਂ, ਤੁਸੀਂ ਵੀ, ਹੈ ਨਾ, ਆਪਣੇ ਬੱਚੇ ਵੱਡੇ ਹੋਣਗੇ ਜ਼ਿੰਦਗੀ 'ਚ, ਮੈਨੂੰ ਲੱਗਦਾ ਕਿਤੇ ਨਾ ਕਿਤੇ ਘਰ ਦੇ ਨੇ ਨਾ ਜਿਹੜੇ ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਗਲਤ ਭੂਮਿਕਾ ਨਿਭਾਉਣ ਲੱਗ ਜਾਂਦੇ ਆ, ਹੈ ਨਾ।
ਹੂੰ।
ਮੰਨ ਲਓ ਵੀ ਇੱਕ ਮਦਰ ਨੂੰ ਪਤਾ ਚੱਲਿਆ ਵੀ ਮੇਰਾ ਬੱਚਾ, ਮੈਨੂੰ ਲੱਗ ਰਿਹਾ ਵੀ, ਕਿਉਂਕਿ ਸਭ ਤੋਂ ਪਹਿਲਾਂ ਮਾਂ ਨੂੰ ਪਤਾ ਹੁੰਦਾ, ਮਾਂ ਕਹਿੰਦੇ ਬੱਚੇ ਦੀ ਤੋਰ ਦੇਖ ਕੇ ਦੱਸ ਦਿੰਦੀ ਹੁੰਦੀ ਆ ਵੀ ਇਹਦੀ ਜ਼ਿੰਦਗੀ ਦੇ ਵਿੱਚ ਕੋਈ ਤਬਦੀਲੀ ਆਈ ਆ, ਹੈ ਨਾ।
ਹੂੰ।
ਤਾਂ ਉੱਥੇ ਜਦੋਂ ਮਾਵਾਂ ਪਰਦੇ ਪਾਉਣ ਲੱਗ ਜਾਂਦੀਆਂ ਨੇ ਪਿਓਆਂ ਤੋਂ, ਹੈ ਨਾ, ਵੀ ਨਹੀਂ ਇਹਦੇ ਪਿਓ ਨੂੰ ਨਾ ਪਤਾ ਚੱਲ ਜਾਵੇ ਕਿਤੇ, ਹੈ ਨਾ, ਜਾਂ ਸਾਨੂੰ ਕੋਈ ਆਂਢ ਗੁਆਂਢ ਦਾ ਆ ਕੇ ਦੱਸਦਾ ਵੀ ਤੁਹਾਡਾ ਨਿਆਣਾ ਅਸੀਂ ਫਲਾਣੇ ਮੁੰਡੇ ਨਾਲ ਖੜ੍ਹਾ ਵੇਖਿਆ ਸੀ, ਜਾਂ ਉਹ ਮੁੰਡਾ ਹੈ ਜਿਹੜਾ ਚੰਗਾ ਨਹੀਂ, ਉਹ ਡਰਿੰਕ ਕਰਦਾ ਜਾਂ ਫਿਰ ਉਹ ਸਿਗਰਟ ਪੀਂਦਾ ਜਾਂ ਉਹ ਕੋਈ ਨਸ਼ਾ ਕਰਦਾ।
ਹੂੰ। ਹੂੰ।
ਤਾਂ ਅਸੀਂ ਮਤਲਬ ਬਹੁਤ ਸਾਰੇ ਪਰਿਵਾਰ ਇੱਦਾਂ ਦੀ ਆਦਤਾਂ ਦੇ ਹੁੰਦੇ ਆ ਵੀ ਉਹ ਆਪਣੇ ਬੱਚੇ ਨੂੰ ਕੁਛ ਪੁੱਛਣ ਦੀ ਬਜਾਏ ਦੱਸਣ ਵਾਲੇ ਨੂੰ ਹੀ ਗਲਤ ਕਹਿਣਾ ਸ਼ੁਰੂ ਕਰ ਦਿੰਦੇ ਨੇ, ਹੈ ਨਾ।
ਹਾਂਜੀ, ਹਾਂ।
ਜਿਵੇਂ ਮੰਗੇ ਨੇ ਆਪਾਂ ਨੂੰ ਇਹ ਗੱਲ ਦੱਸੀ ਸੀ ਵੀ ਜਦੋਂ ਮੇਰੇ ਘਰੇ ਕੋਈ ਜਾ ਕੇ ਦੱਸਦਾ ਸੀ ਤਾਂ ਮੇਰੇ ਪਰਿਵਾਰ ਵਾਲੇ ਕਹਿੰਦੇ ਹੁੰਦੇ ਸੀ ਨਹੀਂ ਨਹੀਂ ਇਹ ਬੰਦਾ ਗਲਤ ਕਹਿ ਰਿਹਾ ਸਾਡੇ ਮੁੰਡੇ ਬਾਰੇ, ਹੈ ਨਾ।
ਹਾਂ। ਹੂੰ।
ਤਾਂ ਉੱਥੇ ਮੈਨੂੰ ਲੱਗਦਾ ਹੁੰਦਾ ਵੀ ਸਭ ਤੋਂ ਪਹਿਲਾਂ ਐਨਾਲਾਈਜ਼ ਮਾਂ ਪਿਓ ਨੂੰ ਆਪਣੇ ਬੱਚਿਆਂ 'ਤੇ ਕਰਨਾ ਚਾਹੀਦਾ, ਹੈ ਨਾ, ਵੀ ਤੁਸੀਂ ਖੁਦ ਨਜ਼ਰ ਰੱਖੋ, ਹੈ ਨਾ।
ਹੂੰ।
ਫਿਰ ਦੂਜੀ ਗੱਲ, ਜਦੋਂ ਕੋਈ ਬੰਦਾ ਨਸ਼ਾ ਕਰਨ ਲੱਗ ਜਾਂਦਾ, ਚਾਹੇ ਉਹ ਯੰਗ ਉਮਰ ਦਾ ਚਾਹੇ ਕੋਈ ਵੱਡੀ ਉਮਰ ਦਾ, ਤਾਂ ਅਸੀਂ ਇਹਨੂੰ ਐਡਾ ਵੱਡਾ ਇੱਕ ਮਤਲਬ ਪ੍ਰੈਸ਼ਰ ਸਮਝ ਲੈਂਦੇ ਹਾਂ ਸੁਸਾਇਟੀ ਦਾ ਵੀ ਜੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਲੋਕ ਕੀ ਕਹਿਣਗੇ, ਹੈ ਨਾ।
ਹੂੰ।
ਮਤਲਬ ਉੱਥੇ ਤੁਹਾਨੂੰ ਇਹ ਛੱਡ ਕੇ ਵੀ ਲੋਕ ਕੀ ਕਹਿਣਗੇ, ਸਭ ਤੋਂ ਪਹਿਲਾਂ ਆਪਣੇ ਨਿਆਣੇ ਦੀ ਜਾਂ ਉਸ ਜੀ ਦੀ ਫਿਕਰ ਕਰਨੀ ਚਾਹੀਦੀ ਆ, ਉਹਦਾ ਇਲਾਜ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ।
ਬਿਲਕੁਲ।
ਅਸੀਂ ਇਸ ਸਮੱਸਿਆ ਨੂੰ ਬਹੁਤ ਜ਼ਿਆਦਾ ਗੰਭੀਰ ਕਈ ਵਾਰੀ ਇਸੇ ਪ੍ਰੈਸ਼ਰ 'ਚ ਬਣਾ ਲੈਂਦੇ ਹਾਂ ਵੀ ਕਿ ਨਹੀਂ ਕਿਤੇ ਲੋਕਾਂ ਨੂੰ ਨਾ ਪਤਾ ਲੱਗ ਜਾਵੇ, ਹੈ ਨਾ।
ਹੂੰ। ਹੂੰ।
ਤੇ ਫਿਰ ਸਾਡੇ ਆਲੇ ਦੁਆਲੇ ਇਹੋ ਜਿਹੀ ਲੋਕਾਂ ਦੀ ਮਾਨਸਿਕਤਾ ਬਣ ਗਈ ਵੀ ਜਿਵੇਂ ਤੁਸੀਂ ਕਿਹਾ ਵੀ ਉਹ ਤਾਂ ਸ਼ਰਾਬ ਨੂੰ ਤਾਂ ਲੋਕ ਨਸ਼ਾ ਨਹੀਂ ਸਮਝਦੇ, ਹਨਾ। ਹੁਣ ਨਸ਼ਾ ਇੰਨਾ ਗੰਭੀਰ ਹੋ ਗਿਆ ਵੀ ਲੋਕ ਕਹਿੰਦੇ ਨੇ ਚੱਲ ਤੂੰ ਆਹ ਕੁਛ ਨਾ ਕਰ, ਇਕੱਲੀ ਸ਼ਰਾਬ ਪੀ ਲੈ, ਇੰਨਾ ਹੀ ਬਹੁਤ ਆ, ਹਨਾ।
ਹਾਂ।
ਤੇ ਮਤਲਬ ਇਹ ਤਾਂ ਹੈ ਵੀ ਰੰਗ ਰੂਪ ਕਿਹੋ ਜਿਹਾ ਹੋ ਗਿਆ, ਹਨਾ, ਵੀ ਹਾਂ ਲੋਕੀ ਨਸ਼ਾ ਕਰਨ ਲੱਗ ਗਏ।
ਹੂੰ
ਪਰ ਮੈਨੂੰ ਲੱਗਦਾ ਹੁੰਦਾ ਗੁਰਦੀਪ ਵੀ ਨਸ਼ਾ ਨਾ ਇਕੱਲਾ ਕਿਸੇ ਇੱਕ ਬੰਦੇ 'ਤੇ ਅਸਰ ਨਹੀਂ ਪਾਉਂਦਾ, ਹਨਾ, ਨਸ਼ਾ ਪੂਰੇ ਦੇ ਪੂਰੇ ਪਰਿਵਾਰ ਨੂੰ ਉਜਾੜ ਦਿੰਦਾ।
ਹੂੰ ਹੂੰ
ਬਹੁਤ ਸਾਰੇ ਮੁੰਡੇ ਇਹੋ ਜਿਹੇ ਨੇ ਜਿਨ੍ਹਾਂ ਦੇ ਬਾਰੇ ਜਦੋਂ ਤੁਸੀਂ ਸੁਣੋਗੇ ਉਹ ਕਹਿਣਗੇ ਵੀ ਜਦੋਂ ਨਸ਼ਾ ਨਹੀਂ ਸੀ ਮਿਲਦਾ ਤਾਂ ਅਸੀਂ ਆਪਣੇ ਮਾਂ ਪਿਓ ਨੂੰ ਕੁੱਟਦੇ ਰਹੇ ਹਾਂ ਪੈਸਿਆਂ ਲਈ, ਹੈ ਨਾ, ਘਰ ਦੀ ਨੂੰ ਕੁੱਟਦੇ ਨੇ, ਨਿਆਣਿਆਂ ਦੀ ਜ਼ਿੰਦਗੀ ਕਿਹੋ ਜਿਹੀ ਹੋ ਜਾਂਦੀ ਆ, ਨਸ਼ੇੜੀ ਨੂੰ ਨਾ ਦਿਨ ਦਾ ਪਤਾ ਨਾ ਰਾਤ ਦਾ ਪਤਾ, ਹੈ ਨਾ।
ਹੂੰ
ਫਿਰ ਗੁੱਸਾ ਉਦੋਂ ਬਹੁਤ ਚੜ੍ਹਦਾ ਜਦੋਂ ਲੋਕ ਕਹਿਣਗੇ ਵੀ ਇਹਨੂੰ ਵਿਆਹ ਦਿਓ, ਇਹ ਵਿਆਹ ਕੇ ਸੁਧਰ ਜੂਗਾ, ਹੈ ਨਾ।
ਹੂੰ
ਮਤਲਬ ਵਿਆਹ ਨੂੰ ਉਹਦੇ ਸੁਧਰਨ ਦਾ ਇੱਕ ਉਹ ਬਣਾ ਲੈਂਦੇ ਆ, ਲੋਕਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਵੀ ਇੱਕ ਮੈਡੀਕਲ ਪ੍ਰੋਬਲਮ ਆ ਤੇ ਇਹਦਾ ਇਲਾਜ ਡਾਕਟਰੀ ਆ, ਹੈ ਨਾ, ਨਾ ਕਿ ਕਿਸੇ ਦਾ ਵਿਆਹ ਕਰ ਦੇਣਾ, ਹੈ ਨਾ।
ਹਾਂ। ਹੂੰ
ਤੇ ਤੀਜੀ ਗੱਲ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਲੋਕਾਂ ਬਾਰੇ ਸੱਚੀ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੁੰਦਾ ਵੀ ਜਿਨ੍ਹਾਂ ਨੂੰ ਹੁੰਦਾ ਵੀ ਜ਼ਿੰਦਗੀ 'ਚ ਬਹੁਤ ਕੁਛ ਉਹਨਾਂ ਨੇ ਕਰਨਾ ਸੀ ਪਰ ਉਹ ਇਹੋ ਜਿਹੀ ਲਪੇਟ 'ਚ ਆ ਗਏ, ਹੈ ਨਾ।
ਹੂੰ
ਸਾਡੇ ਪਰਿਵਾਰ 'ਚ ਇੱਕ ਬੜਾ ਸੋਹਣਾ ਮੁੰਡਾ, ਮੈਨੂੰ ਲੱਗਦਾ ਹੁੰਦਾ ਵੀ ਮੇਰੇ ਸਹੁਰਾ ਪਰਿਵਾਰ ਦੇ ਵਿੱਚ ਓਨਾ ਸੋਹਣਾ ਕੋਈ ਮੁੰਡਾ ਨਹੀਂ ਹੈਗਾ, ਹੈ ਨਾ।
ਹੂੰ
ਬਹੁਤ ਛੋਟੀ ਉਮਰ 'ਚ ਉਹਨੂੰ ਨੌਕਰੀ ਮਿਲੀ, ਛੋਟੀ ਉਮਰ 'ਚ ਉਹਦੇ ਕੋਲ ਪੈਸਾ ਆ ਗਿਆ, ਹੈ ਨਾ। ਤਾਂ ਅੱਜ ਜਦੋਂ ਉਹਨੂੰ ਦੇਖੀਦਾ ਹੁੰਦਾ ਵੀ ਉਹਦੇ ਹਾਲਾਤ ਦੇਖ ਕੇ ਇਹ ਸੋਚੀਦਾ ਹੁੰਦਾ ਵੀ ਕਾਸ਼ ਇਹਨੂੰ ਨੌਕਰੀ ਨਾ ਮਿਲਦੀ, ਹੈ ਨਾ।
ਹੂੰ
ਤਾਂ ਇਹ ਸਾਰੀਆਂ ਚੀਜ਼ਾਂ ਮਤਲਬ ਇਕੱਲਾ ਆਪਣੀਆਂ ਰਿਸ਼ਤੇਦਾਰੀਆਂ 'ਚ ਨਹੀਂ ਹੋਣੀਆਂ ਇਹੋ ਜਿਹੀਆਂ ਉਦਾਹਰਨਾਂ, ਆਲੇ ਦੁਆਲੇ ਬਹੁਤ ਸਾਰੇ ਨੇ ਵੀ ਜਿਨ੍ਹਾਂ ਦਾ ਤੁਹਾਨੂੰ ਪਤਾ ਹੀ ਨਹੀਂ ਹੁੰਦਾ, ਤੁਹਾਨੂੰ ਜਦੋਂ ਤੱਕ ਹਾਲਾਤ ਬਹੁਤ ਵਿਗੜ ਨਹੀਂ ਜਾਂਦੇ ਉਦੋਂ ਜਾ ਕੇ ਪਤਾ ਲੱਗਦਾ ਵੀ ਅੱਛਾ ਆਹ ਕੁਛ ਹੋ ਗਿਆ, ਹੈ ਨਾ।
ਹੂੰ। ਬਹੁਤੇ ਘਰਾਂ ਦੇ ਵਿੱਚ ਭੈਣੇ ਮੈਂ ਇਹ ਵੀ ਦੇਖਦੀ ਹਾਂ, ਆਪਾਂ ਵੀ ਜਾਂ ਜਦੋਂ ਆਪਣੇ ਘਰ 'ਚ ਵੀ ਗੱਲ ਕਰਦੇ ਹਾਂ, ਹਨਾ, ਤਾਂ ਕਈ ਵਾਰ ਆਪਾਂ ਕਹਿੰਦੇ ਹਾਂ ਵੀ ਠੀਕ ਆ ਤੁਸੀਂ ਪੀਣੀ ਆ ਪਰ ਬੱਚਿਆਂ ਸਾਹਮਣੇ ਨਾ ਪੀਓ। ਉਹ ਕਹਿਣਗੇ ਲੈ ਇਹਨਾਂ ਨੂੰ ਕਿਹੜਾ ਫਿਰ ਪਤਾ ਨਹੀਂ ਲੱਗਣਾ ਹੈਗਾ। ਪਰ ਤੁਸੀਂ ਇਹ ਦੇਖੋ, ਜਿੱਦਾਂ ਮੰਗੇ ਨੇ ਇੰਟਰਵਿਊ ਦੇ ਵਿੱਚ ਨਾ ਇੱਕ ਉਦਾਹਰਣ ਦਿੱਤੀ ਸੀ, ਉਹ ਕਹਿੰਦੇ ਵੀ ਜਦੋਂ ਕਿਸੇ ਬੱਚੇ ਦੇ ਸਾਹਮਣੇ ਪੜ੍ਹੇ ਲਿਖੇ ਲੋਕ ਦਾਰੂ ਪੀਂਦੇ ਨੇ ਨਾ, ਤਾਂ ਉਹਨੂੰ ਲੱਗਦਾ ਵੀ ਇਹ ਗਲਤ ਚੀਜ਼ ਨਹੀਂ ਆ, ਹਨਾ। ਜਾਂ ਜਦੋਂ ਬੱਚੇ ਦੇ ਸਾਹਮਣੇ ਜਿਹੜੀਆਂ ਚੀਜ਼ਾਂ ਮਾਂ-ਬਾਪ ਕਰਦੇ ਨੇ, ਜਿਹੋ ਜਿਹਾ ਆਪਣਾ ਬਿਹੇਵੀਅਰ ਹੁੰਦਾ, ਬੱਚਾ ਉਹ ਚੀਜ਼ਾਂ ਨੂੰ ਅਡੋਪਟ ਕਰਦਾ ਆ ਨਾ, ਉਹਨੂੰ ਨਹੀਂ ਪਤਾ ਹੁੰਦਾ ਇਹ ਸਹੀ ਹੈ ਜਾਂ ਨਹੀਂ ਆ ਉਹਦੇ ਲਈ, ਕਿਉਂਕਿ ਉਹ ਮਾਂ-ਬਾਪ ਹੁੰਦੇ ਨੇ, ਉਹਨੂੰ ਲੱਗਦਾ ਵੀ ਮਾਂ-ਬਾਪ ਗਲਤ ਨਹੀਂ ਹੁੰਦੇ ਹੈਗੇ ਜ਼ਿੰਦਗੀ 'ਚ ਕਦੇ ਵੀ। ਉਸੇ ਤਰੀਕੇ ਦੇ ਨਾਲ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੇ। ਇੱਕ ਤਾਂ ਸੁਸਾਇਟੀ 'ਚ ਜਦੋਂ ਆਪਾਂ ਸ਼ਰਾਬ ਨੂੰ ਵੀ ਜ਼ਰੂਰ ਨਸ਼ੇ 'ਚ ਗਿਣੀਏ, ਹੈ ਨਾ, ਕਿਉਂ ਨਹੀਂ ਗਿਣਦੇ ਅਸੀਂ ਉਹਨੂੰ, ਹੈ ਨਾ। ਜਦੋਂ ਬਹੁਤ ਪੜ੍ਹੇ ਲਿਖੇ ਐਜੂਕੇਟਡ ਲੋਕ, ਸਮਝ ਰੱਖਣ ਵਾਲੇ ਲੋਕ ਕਿਸੇ ਦੇ ਸਾਹਮਣੇ ਜਾਂ ਕਿਸੇ ਵੀ ਬੱਚੇ ਦੇ ਸਾਹਮਣੇ ਨਸ਼ਾ ਕਰਦੇ ਨੇਗੇ, ਹੈ ਨਾ, ਤਾਂ ਉਹਦੇ 'ਤੇ ਉਸ ਚੀਜ਼ ਦਾ ਅਸਰ ਜਾਂਦਾ। ਉਹਨੂੰ ਇਹ ਚੀਜ਼ ਲੱਗੂਗੀ ਵੀ ਇਹ ਤਾਂ ਪੜ੍ਹੇ ਲਿਖੇ ਲੋਕ ਨੇ, ਬਹੁਤ ਅਵੇਅਰ ਲੋਕ ਨੇ, ਐਜੂਕੇਟਡ ਲੋਕ ਨੇ, ਇਹ ਜੇ ਦਾਰੂ ਪੀ ਸਕਦੇ ਨੇ ਤਾਂ ਇਹਦਾ ਮਤਲਬ ਦਾਰੂ ਪੀਣਾ ਗਲਤ ਨਹੀਂ ਆ। ਦੂਸਰੀ ਗੱਲ, ਜਿਹੜੇ ਕਈ ਲੋਕ ਕਹਿਣਗੇ ਵੀ ਨਹੀਂ, ਥੋੜ੍ਹੀ ਬਹੁਤੀ ਅਫੀਮ ਤੇ ਦਾਰੂ ਤਾਂ ਡਾਕਟਰ ਵੀ ਦੱਸਦੇ ਨੇਗੇ ਵੀ ਹੈਲਦੀ ਹੁੰਦੀ ਆ। ਮੈਂ ਬਹੁਤ ਹੈਰਾਨ ਹੁੰਦੀ ਆ ਵੀ ਜ਼ਿੰਦਗੀ 'ਚ ਔਰਤਾਂ ਨੂੰ ਇਹੋ ਜਿਹਾ ਕੋਈ ਡਾਕਟਰ ਕਿਉਂ ਨਹੀਂ ਮਿਲਦਾ ਜਿਹੜਾ ਉਹਨਾਂ ਨੂੰ ਕਹਿੰਦਾ ਹੋਵੇ ਵੀ ਤੁਸੀਂ ਸਾਰਾ ਦਿਨ ਕੰਮ ਕਰਦੀ ਹੋ, ਹਨਾ, ਤੁਸੀਂ ਇੰਨਾ ਥੱਕ ਜਾਂਦੀ ਹੋ, ਤੁਸੀਂ ਇੰਨੇ ਹੱਡ ਤੁੜਾਉਂਦੀ ਹੋ ਆਪਣੇ, ਵੀ ਤੁਸੀਂ ਦੋ ਪੈਗ ਲਾ ਕੇ ਆਪਦੀ ਥਕਾਵਟ ਲਾਹ ਲਿਆ ਕਰੋ, ਹਨਾ, ਵੀ ਜਾਂ ਤੁਸੀਂ ਭੋਰਾ ਅਫੀਮ ਖਾ ਲਿਆ ਕਰੋ, ਹਨਾ।
ਹਾਂ, ਤੁਸੀਂ ਪੀ ਲਓ। ਹੂੰ।
ਇਹ ਬਹੁਤ ਬਹੁਤ ਲੋਕਾਂ ਨੂੰ ਮੈਂ ਆਪਣੀ ਜ਼ਿੰਦਗੀ 'ਚ ਸੁਣਿਆ ਇਹ ਕਹਿੰਦੇ ਹੋਇਆ ਵੀ ਡਾਕਟਰ ਕਹਿੰਦੇ ਨੇ ਵੀ ਸਾਰਾ ਦਿਨ ਕੰਮ ਕਰਨ ਤੋਂ ਬਾਅਦ ਦੋ ਪੈਗ ਬਹੁਤ ਹੈਲਦੀ ਹੁੰਦੇ ਨੇ, ਹਨਾ। ਉਹ ਜਿਹੜੇ ਹੈਲਦੀ ਨੇ ਉਹ ਕਦੋਂ ਤੁਹਾਡੀ ਜ਼ਿੰਦਗੀ ਦੀ ਇਹੋ ਜਿਹੀ ਲੋੜ ਬਣ ਜਾਂਦੇ ਨੇ ਜਿਹੜੀ ਕਿ ਤੁਸੀਂ ਫਿਰ ਚਾਹਿਆਂ ਤੇ ਵੀ ਨਹੀਂ ਛੱਡ ਸਕਦੇ, ਇਹ ਤੁਹਾਨੂੰ ਕਦੇ ਨਹੀਂ ਪਤਾ ਲੱਗਦਾ ਹੈਗਾ, ਹਨਾ। ਕਿ ਲੋਕ ਕਹਿਣਗੇ ਵੀ ਨਹੀਂ, ਇਹ ਮੇਰੇ ਤੇ ਡਿਪੈਂਡ ਕਰਦਾ ਆ, ਮੈਨੂੰ ਪਤਾ ਵੀ ਮੈਂ ਕਦੋਂ ਪੀਣੀ ਆ ਜਾਂ ਕਦੋਂ ਨਹੀਂ ਪੀਣੀ, ਜਾਂ ਕਦੋਂ ਨਸ਼ਾ ਕਰਨਾ ਜਾਂ ਕਦੋਂ ਨਹੀਂ ਨਸ਼ਾ ਕਰਨਾ, ਹਨਾ। ਜਿਵੇਂ ਆਪਾਂ ਵੀ ਆਪਣੇ ਇੱਕ ਦੋਸਤ ਦੀ ਗੱਲ ਕਰਦੇ ਸੀਗੇ ਵੀ ਉਹ ਵੀ ਇਸੇ ਚੱਕਰ 'ਚ ਲੱਗਿਆ ਵੀ ਉਹਨੂੰ ਸੀਗਾ ਵੀ ਮੈਂ ਤਾਂ ਕਦੇ ਵੀ ਛੱਡ ਸਕਦਾ, ਵੀ ਮੈਂ ਮੈਂਟਲੀ ਬਹੁਤ ਜ਼ਿਆਦਾ ਸਟਰੋਂਗ ਆ। ਪਰ ਨਸ਼ੇ ਦਾ ਸਭ ਤੋਂ ਪਹਿਲਾ ਕੰਮ ਤੁਹਾਡੇ ਸਰੀਰ 'ਚ ਜਾ ਕੇ ਇਹੀ ਹੁੰਦਾ ਵੀ ਦਿਮਾਗ ਨੂੰ ਉਹਨੇ ਕਿਵੇਂ ਕਮਜ਼ੋਰ ਕਰਨਾ ਆ। ਤਾਂ ਫਿਰ ਤੁਸੀਂ ਕਿਵੇਂ ਦਾਅਵਾ ਕਰ ਸਕਦੇ ਹੋ ਵੀ ਜੇ ਤੁਸੀਂ ਲਗਾਤਾਰ ਮਹੀਨਾ ਪੀ ਰਹੇ ਹੋ ਜਾਂ ਕੋਈ ਵੀ ਨਸ਼ਾ ਕਰ ਰਹੇ ਹੋ ਵੀ ਤੁਹਾਡੀ ਜਿਹੜੀ ਮਾਨਸਿਕਤਾ ਉਹ ਓਨੀ ਜਾਂ ਤੁਹਾਡਾ ਦਿਮਾਗ ਆ ਜਿਹੜਾ ਉਹ ਜਿਹੜਾ 30 ਦਿਨ ਪਹਿਲਾਂ ਜਿੰਨਾ ਸਟਰੋਂਗ ਸੀਗਾ ਤਾਂ ਉਹ 30 ਦਿਨ ਨਸ਼ਾ ਕਰਨ ਤੋਂ ਬਾਅਦ ਓਨਾ ਹੀ ਰਿਹਾ ਹੋਊਗਾ? ਕੋਈ ਦਾਅਵਾ ਕਰ ਸਕਦਾ ਕੋਈ ਇਸ ਚੀਜ਼ ਦਾ?
ਬਿਲਕੁਲ।
ਬਹੁਤ ਸਾਰੇ ਪੜ੍ਹੇ ਲਿਖੇ ਵੀ ਸਮਝ ਸਮਝ ਰੱਖਣ ਵਾਲੇ ਲੋਕ ਵੀ ਜਦੋਂ ਇਹੋ ਜਿਹੀ ਗੱਲ ਕਰਦੇ ਨੇ ਨਾ, ਫਿਰ ਬਹੁਤ ਗੁੱਸਾ ਆਉਂਦਾ ਵੀ ਤੁਸੀਂ ਅਗਾਂਹ ਸੁਸਾਇਟੀ ਨੂੰ ਕੀ ਸਿਖਾਓਗੇ ਜਾਂ ਅਸੀਂ ਆਪਣੇ ਬੱਚਿਆਂ ਨੂੰ ਫਿਰ ਇਹ ਚੀਜ਼ਾਂ ਕਿਵੇਂ ਸਿਖਾ ਸਕਾਂਗੇ, ਹੈ ਨਾ, ਜਦੋਂ ਸਾਨੂੰ ਖੁਦ ਨੂੰ ਇਹੀ ਪਤਾ ਨਹੀਂ ਹੈਗਾ ਵੀ ਹਾਂ ਇਹ ਚੀਜ਼ ਜੋ ਮੈਂ ਕਹਿ ਰਿਹਾ, ਜੋ ਮੈਂ ਕਰ ਰਿਹਾ, ਇਹ ਗਲਤ ਆ, ਹਨਾ।
ਹੂੰ।
ਤੁਹਾਨੂੰ ਲੱਗਦਾ ਭੈਣੇ ਤੁਸੀਂ ਇਸ ਚੀਜ਼ ਨਾਲ ਸਹਿਮਤੀ ਰੱਖਦੇ ਹੋ ਵੀ ਹਾਂ ਜਦੋਂ ਆਪਾਂ ਹੱਸਦੇ ਸੀਗੇ ਵੀ ਨਸ਼ਾ ਤਾਂ ਸਾਤੋਂ ਚਾਹ ਦਾ ਨਹੀਂ ਛੁੱਟਦਾ ਹੈਗਾ, ਹਨਾ, ਹੁਣ ਡਾਕਟਰ ਕਿੰਨੇ ਕਹਿੰਦੇ ਨੇਗੇ ਵੀ ਸਵੇਰੇ ਉੱਠ ਕੇ ਖਾਲੀ ਪੇਟ ਚਾਹ ਨਾ ਪੀਓ, ਤੇਜ਼ਾਬ ਦਾ ਰੀਜ਼ਨ ਆ ਚਾਹ, ਹਨਾ, ਜਾਂ ਹੋਰ ਕਿੰਨੀਆਂ ਸਾਰੀਆਂ ਚੀਜ਼ ਤੁਹਾਡੀਆਂ ਬਿਮਾਰੀਆਂ ਦਾ ਕਾਰਨ ਬਣਦੀ ਹੈ ਚਾਹ, ਵੀ ਚਾਹ ਨਾ ਪੀਓ, ਚਾਹ ਛੱਡ ਦਿਓ ਤੁਸੀਂ।
ਹਾਂ, ਚਾਹ ਦਾ ਨਹੀਂ ਛੁੱਟਦਾ, ਬਿਲਕੁਲ।
ਅਸੀਂ ਚਾਹ ਛੱਡ ਸਕਦੇ ਹਾਂ ਕਿਤੇ?
ਬਿਲਕੁਲ। ਗੁਰਦੀਪ ਤੁਸੀਂ
ਵੀ ਨਸ਼ਾ ਤਾਂ ਚਾਹ ਦਾ ਨਹੀਂ ਛੁੱਟਦਾ, ਤੁਸੀਂ ਏਡੇ ਏਡੇ ਨਸ਼ੇ ਛੱਡਣ ਦੀ ਗੱਲ ਕਰਦੇ ਹੋ ਵੀ ਹਾਂ ਨਹੀਂ ਇਹ ਮੇਰੇ ਤੇ ਡਿਪੈਂਡ ਕਰਦਾ, ਮੈਨੂੰ ਪਤਾ ਮੇਰਾ ਦਿਮਾਗ ਬਹੁਤ ਸਟਰੋਂਗ ਆ, ਮੈਂ ਜਦੋਂ ਚਾਹੇ ਇਸ ਚੀਜ਼ ਨੂੰ ਛੱਡ ਸਕਦਾ। ਪਰ ਜਦੋਂ ਤੁਸੀਂ ਲਗਾਤਾਰ ਨਸ਼ਾ ਕਰ ਰਹੇ ਹੋ, ਨਸ਼ੇ ਦਾ ਪਹਿਲਾ ਕੰਮ ਹੀ ਹੁੰਦਾ ਵੀ ਤੁਹਾਨੂੰ ਬੁੱਝ ਕਰ ਦੇਵੇ ਅੰਦਰੋਂ ਜਾ ਕੇ ਉਹ, ਹਨਾ।
ਤੁਸੀਂ ਗੁਰਦੀਪ ਬਚਪਨ ਤੋਂ ਲੈ ਕੇ ਹੁਣ ਤੱਕ ਝਾਤੀ ਮਾਰ ਲਓ, ਆਪਣੇ ਪਿੰਡਾਂ 'ਚ ਬਹੁਤ ਸਾਰੇ ਲੋਕ ਆਪਣੇ ਆਲੇ ਦੁਆਲੇ ਹੁਣ ਵੀ ਸੁਸਾਇਟੀ 'ਚ ਕਿੰਨੇ ਸਾਲਾਂ ਤੋਂ ਸ਼ਰਾਬ ਪੀ ਰਹੇ ਨੇ, ਕੋਈ ਕਿਸੇ ਤਰੀਕੇ ਦਾ ਨਸ਼ਾ ਕਰ ਰਿਹਾ, ਕਦੀ ਤੁਸੀਂ ਦੇਖਿਆ ਵੀ ਉਹਨੇ ਛੱਡਤਾ, ਉਹ ਮਰਨ ਤੋਂ ਪਹਿਲਾਂ ਛੱਡ ਗਿਆ?
ਹਾਂ।
ਮੈਂ ਤਾਂ ਬਹੁਤ ਜ਼ਿਆਦਾ ਲੋਕਾਂ 'ਤੇ ਇਸ ਚੀਜ਼ 'ਤੇ ਹੈਰਾਨ ਆ ਵੀ ਮੰਨ ਲਓ ਇੱਥੇ ਇੱਕ ਖੂਹ ਪੁੱਟਤਾ ਹੈ ਨਾ, ਮੈਂ ਤੁਹਾਨੂੰ ਕਹਿ ਦਾਂ ਵੀ ਗੁਰਦੀਪ ਤੁਸੀਂ ਇਹਦੇ 'ਚ ਛਾਲ ਮਾਰ ਦਿਓ, ਤੁਸੀਂ ਮਾਰ ਦੋਗੇ?
ਹੂੰ।
ਤੁਸੀਂ ਕਹੋਗੇ ਵੀ ਮੈਂ ਪਾਗਲ ਆ, ਮੇਰਾ ਦਿਮਾਗ ਕੰਮ ਕਰਦਾ ਹੈ ਨਾ, ਵੀ ਮੈਂ ਤੁਹਾਡੇ ਆਖੇ ਲੱਗ ਜਾਵਾਂ।
ਹਾਂ। ਹੂੰ।
ਅਤੇ ਮੈਨੂੰ ਉਹਨਾਂ ਲੋਕਾਂ 'ਤੇ ਬਹੁਤ ਹਾਸਾ ਆਉਂਦਾ ਹੁੰਦਾ ਜਿਹੜੇ ਕਹਿਣਗੇ ਵੀ ਸਾਡਾ ਮੁੰਡਾ ਨਹੀਂ ਸੀ ਵਿਚਾਰਾ ਪੀਂਦਾ, ਇਹਨੂੰ ਤਾਂ ਫਲਾਣੇ ਨੇ ਲਾਤਾ, ਸਾਡਾ ਨਹੀਂ ਸੀ ਖਾਂਦਾ, ਇਹਨੂੰ ਤਾਂ ਫਲਾਣੇ ਨੇ ਖਾਣ ਲਾਤਾ, ਹੈ ਨਾ।
ਹੂੰ। ਹੂੰ।
ਕਿੰਨੇ ਮੂਰਖ ਗੁਰਦੀਪ ਇਹੋ ਜਿਹੇ ਨੇ ਜਿਨ੍ਹਾਂ ਨੂੰ ਡਾਕਟਰ ਆਖਰੀ ਸਟੇਜ 'ਤੇ ਕਹਿ ਦਿੰਦੇ ਆ ਵੀ ਅੱਜ ਤੋਂ ਬਾਅਦ ਤੇਰੇ ਅੰਦਰ ਇੱਕ ਬੂੰਦ ਵੀ ਲੰਘੀ ਨਾ ਤਾਂ ਤੂੰ ਮਰ ਜਾਏਗਾ, ਤੇ ਉਹ ਫਿਰ ਵੀ ਨਹੀਂ ਛੱਡਦੇ, ਤੇ ਨਤੀਜੇ ਹੁੰਦੇ ਆ, ਮਰਦੇ ਨੇ ਬਹੁਤ ਸਾਰੇ ਲੋਕ, ਹੈ ਨਾ। ਫਿਰ ਪਿੱਛੋਂ ਪਰਿਵਾਰਾਂ ਦਾ ਕੀ ਹੁੰਦਾ। ਮੈਂ ਤਾਂ ਕਹਿੰਦੀ ਜਦੋਂ ਵੀ ਕਿਸੇ ਦੀ ਇੱਛਾ ਹੁੰਦੀ ਆ ਨਾ ਵੀ ਯਾਰ ਦੋਸਤ ਦੇ ਕਹੇ ਤੇ ਮੈਂ ਇਹਨੂੰ ਚੱਕ ਕੇ ਦੇਖ ਲਾਂ ਵੀ ਇਹਦਾ ਸਵਾਦ ਕਿਹੋ ਜਿਹਾ, ਉਹਨੂੰ ਪਹਿਲਾਂ ਜਾ ਕੇ ਜ਼ਰੂਰ ਇੱਕ ਇਹੋ ਜਿਹੇ ਘਰ 'ਚ ਜਾ ਕੇ ਜੀਆਂ ਨੂੰ ਮਿਲਣਾ ਚਾਹੀਦਾ ਵੀ ਤੁਹਾਡੀ ਜ਼ਿੰਦਗੀ ਕਿਵੇਂ ਦੀ ਲੰਘਦੀ ਹੈ, ਹਨਾ।
ਬਹੁਤ ਸਾਰੇ ਭੈਣੇ, ਜਿਵੇਂ ਤੁਸੀਂ ਕਿਹਾ ਵੀ ਦੋਸਤ, ਦੇਖੋ ਉਹ ਵੀ ਦੋਸਤੀਆਂ ਕਾਹਦੀਆਂ ਨੇ ਜਿਹੜੀਆਂ ਤੁਹਾਨੂੰ ਨਸ਼ਾ ਕਰਨ ਦੇ ਲਈ ਮਜਬੂਰ ਕਰਦੀਆਂ ਨੇ ਜਾਂ ਨਸ਼ਾ ਕਰਨ ਦੇ ਲਈ ਤੁਹਾਨੂੰ ਉਕਸਾਉਂਦੀਆਂ ਨੇ, ਹਨਾ। ਬਹੁਤ ਸਾਰੇ ਮੈਂ ਇਦਾਂ ਦੇ ਮੁੰਡੇ ਦੇਖੇ ਨੇ ਜਿਹੜੇ ਕਹਿੰਦੇ ਨੇ ਵੀ ਉਹਨੇ ਸਾਰੀ ਜ਼ਿੰਦਗੀ ਨਹੀਂ ਪੀਤੀ, ਪਰ ਉਹਨੇ ਫਲਾਣੇ ਦੇ ਵਿਆਹ ਤੇ ਪੀਤੀ ਸੀ। ਅੱਛਾ, ਜੇ ਪੁੱਛੀਦਾ ਵੀ ਜੇ ਸਾਰੀ ਜ਼ਿੰਦਗੀ ਨਹੀਂ ਪੀਤੀ, ਫਲਾਣੇ ਦੇ ਵਿਆਹ ਤੇ ਕਾਹਤੇ ਪੀਤੀ ਸੀ? ਇਹ ਉਹਨਾਂ ਦਾ ਵਾਅਦਾ ਸੀ ਯਾਰੀ ਦਾ, ਹਨਾ।
ਹਾਂ, ਇਹ
ਤੇ ਮੈਂ ਇਹ ਵੀ ਲੋਕੀ ਦੇਖੇ ਨੇਗੇ ਵੀ ਉਹ ਰੁੱਸ ਗਿਆ ਵੀ ਅੱਜ ਮੇਰਾ ਵਿਆਹ, ਅੱਜ ਤਾਂ ਤੈਨੂੰ ਪੀਣੀ ਓ ਪੈਣੀ। ਫਿਰ ਮੈਨੂੰ ਹੁੰਦਾ ਵੀ ਇਹ ਜਿਹੀ ਕਿਹੜੀ ਖੁਸ਼ੀ ਆ ਵੀ ਜਿਹੜੀ ਨਸ਼ਾ ਕਰਕੇ ਮਨਾਈ ਜਾ ਸਕਦੀ ਆ, ਹਨਾ।
ਹੂੰ
ਵੀ ਇਹ ਜਿਹੀ ਕਿਹੜੀ ਖੁਸ਼ੀ ਜਿਹੜੀ ਤੁਹਾਨੂੰ ਕਹਿੰਦੀ ਆ ਵੀ ਮੈਂ ਉਨੀ ਦੇਰ ਤੱਕ ਦੁੱਗਣੀ ਨਹੀਂ ਹੋ ਸਕਦੀ ਜਿੰਨੀ ਦੇਰ ਤੱਕ ਤੁਸੀਂ ਨਸ਼ਾ ਨਹੀਂ ਕਰ ਸਕਦੇ। ਜਾਂ ਫਿਰ ਖੁਸ਼ੀ ਮਨਾਉਣ ਦੇ ਲਈ ਨਸ਼ਾ ਕਰਨਾ ਜਾਂ ਕਿਸੇ ਗਮ ਨੂੰ, ਦੁੱਖ ਨੂੰ ਭੁਲਾਉਣ ਦੇ ਲਈ ਨਸ਼ਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਕੋਈ ਯਾਰੀ ਦੋਸਤੀ ਮਤਲਬ ਬਹੁਤ ਹੀ ਚੰਗੀ ਹੋਊਗੀ ਜਿਹੜੀ ਤੁਹਾਨੂੰ ਇਹ ਕਹਿੰਦੀ ਹੈ ਵੀ ਤੂੰ ਸਾਰੀ ਜ਼ਿੰਦਗੀ ਭਾਵੇਂ ਨਹੀਂ ਪੀਤੀ, ਪਰ ਮੇਰਾ ਅੱਜ ਵਿਆਹ ਜਾਂ ਅੱਜ ਮੇਰੇ ਨਿਆਣਾ ਜੰਮਿਆ ਤੇ ਤੂੰ ਪੀਣੀ ਓ ਪੀਣੀ ਆ, ਹਨਾ।
ਹਾਂ, ਅੱਜ ਪੀਣੀ ਆ। ਦੇਖੋ ਗੁਰਦੀਪ, ਬਹੁਤ ਸਾਰੇ ਲੋਕ ਨਾ ਜੇ ਤੁਸੀਂ ਉਹਨਾਂ ਨੂੰ ਹਟਾਓਗੇ ਜਾਂ ਕੁਛ ਕਹੋਗੇ ਵੀ ਇਹ ਚੀਜ਼ ਮਾੜੀ ਹੈ, ਇਹਨੂੰ ਤੂੰ ਛੱਡ ਦੇ, ਤਾਂ ਉਹ ਕਹਿਣਗੇ ਵੀ ਹੁਣ ਮੈਂ ਚਾਰ ਬੰਦਿਆਂ 'ਚ ਬੈਠਣਾ ਨਹੀਂ ਹੈਗਾ, ਹੈ ਨਾ।
ਹਾਂ,
ਤਾਂ ਕਈਆਂ ਨੂੰ ਲੱਗਦਾ ਵੀ ਚਾਰ ਬੰਦਿਆਂ 'ਚ ਬੈਠਣਾ ਤੁਹਾਡਾ ਇਹ ਸਟੇਟਸ ਹੋਣਾ ਚਾਹੀਦਾ ਉਹਨਾਂ 'ਚ ਵੀ ਤੁਸੀਂ ਪੈਗ ਲਾ ਲੈਂਦੇ ਹੋ, ਹੈ ਨਾ।
ਪੈਗ ਲਾ ਲੈਂਦੇ ਹੋ, ਹਾਂ।
ਅਤੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ ਹੁੰਦਾ ਉਹਨਾਂ ਨੂੰ ਤਾਂ ਹੁਣ ਐਂ ਲੱਗਦਾ ਵੀ ਮਹਿੰਗੀ ਤੋਂ ਮਹਿੰਗੀ ਸ਼ਰਾਬ ਪੀਣੀ ਵੀ ਮਤਲਬ ਤੁਹਾਡਾ ਸਟੇਟਸ ਨਹੀਂ ਬਣਾਉਂਦੀ, ਤੁਸੀਂ ਉਸ ਤੋਂ ਜ਼ਿਆਦਾ ਮਤਲਬ ਬਹੁਤ ਜ਼ਿਆਦਾ ਐਕਸਪੈਂਸਿਵ ਜਿੰਨਾ ਚਿਰ ਕੋਈ ਨਸ਼ਾ ਨਹੀਂ ਕਰਦੇ, ਹੈ ਨਾ।
ਹੂੰ
ਜਿਵੇਂ ਹੁਣ ਆਪਾਂ ਪਿੱਛੇ ਜਿਹੇ ਜਦੋਂ ਬਾਲੀਵੁੱਡ ਦਾ ਇੱਕ ਬਹੁਤ ਵੱਡਾ ਇਸ਼ੂ ਚੱਲਿਆ ਸੀ ਵੀ ਇੱਥੇ ਡਰੱਗ ਬਹੁਤ ਜ਼ਿਆਦਾ, ਤਾਂ ਲੋਕਾਂ ਨੂੰ ਲੱਗਦਾ ਸੀ ਵੀ ਉਹਨਾਂ ਲੋਕਾਂ ਕੋਲ ਬਹੁਤ ਜ਼ਿਆਦਾ ਪੈਸਾ ਹੁੰਦਾ, ਇਸ ਲਈ ਉਹ ਬਹੁਤ ਐਕਸਪੈਂਸਿਵ ਨਸ਼ੇ ਨੇ ਜਿਹੜੇ ਉਹ ਕਰਦੇ ਨੇ, ਹੈ ਨਾ।
ਹੂੰ ਹੂੰ
ਤਾਂ ਜਿਵੇਂ ਜਿਵੇਂ ਕਈਆਂ ਨੂੰ ਇਹ ਵੀ ਲੱਗਦਾ ਹੁੰਦਾ ਵੀ ਜੇ ਮੇਰੇ ਕੋਲ ਬਹੁਤ ਪੈਸਾ ਤੇ ਮੈਂ ਨਸ਼ਾ ਨਹੀਂ ਕਰਦਾ, ਇਹਦਾ ਮਤਲਬ ਫਿਰ ਇਹ ਤਾਂ ਮੇਰੀ ਤਾਂ ਬਹੁਤ ਵੱਡੀ ਬੇਇੱਜ਼ਤੀ ਆ ਵੀ ਅਸੀਂ ਤਾਂ ਐਲੀਟ ਕਲਾਸ ਨਹੀਂ ਕਹਾਉਂਦੇ, ਹੈ ਨਾ।
ਹਾਂ ਹਾਂ।
ਅਤੇ ਪਰ ਮੈਂ ਕਹਿੰਦੀ ਹਾਂ ਵੀ ਸੱਚੀ ਜਿਵੇਂ ਦਾ ਤੁਸੀਂ ਮਰਜ਼ੀ ਜੋ ਮਰਜ਼ੀ ਕਰ ਰਹੇ ਹੋ, ਪਰ ਤੁਸੀਂ ਆਪਣੇ ਪਰਿਵਾਰ ਨੂੰ ਕਦੀ ਪੁੱਛ ਕੇ ਵੇਖਿਓ, ਪਹਿਲਾਂ ਜਿਹੜੀ ਤੁਹਾਡੇ ਨਾਲ ਵਿਆਹ ਕੇ ਆਈ ਆ ਉਹਨੂੰ ਪੁੱਛ ਕੇ ਦੇਖਿਓ ਵੀ ਮੇਰਾ ਇਹ ਲਾਈਫ ਸਟਾਈਲ ਤੇਰੇ 'ਤੇ ਮੈਂਟਲੀ ਜਾਂ ਸੋਸ਼ਲੀ ਕੀ ਪ੍ਰਭਾਵ ਪਾ ਰਿਹਾ, ਹੈ ਨਾ।
ਹੂੰ ਹੂੰ
ਅੱਗੇ ਜਾ ਕੇ ਤੁਹਾਡੇ ਬੱਚਿਆਂ 'ਤੇ ਕਿਸ ਤਰੀਕੇ ਦਾ ਪਊ। ਕਈ ਗੁਰਦੀਪ ਇੰਨੇ ਚੰਗੇ ਚੰਗੇ ਲੋਕ ਜਦੋਂ ਨਸ਼ਾ ਕਰਨ ਲੱਗ ਜਾਂਦੇ ਆ, ਨਾ ਉਹਨਾਂ ਦਾ ਆਪਣੇ ਪਰਿਵਾਰਾਂ 'ਤੇ ਧਿਆਨ ਰਹਿੰਦਾ, ਉਹਨਾਂ ਦੇ ਬਹੁਤ ਕਾਬਿਲ ਬੱਚੇ ਆ ਜਿਹੜੇ ਜ਼ਿੰਦਗੀ 'ਚ ਸਿਰਫ ਇਸ ਲਈ ਕੁਝ ਬਣਨ ਤੋਂ ਰਹਿ ਜਾਂਦੇ ਆ ਵੀ ਉਹਨਾਂ ਦੇ ਪਿਓ ਨੇ ਜਾਂ ਉਹਨਾਂ ਦੇ ਪਰਿਵਾਰ ਨੇ ਉਹਨਾਂ 'ਤੇ ਧਿਆਨ ਨਹੀਂ ਦਿੱਤਾ, ਹੈ ਨਾ।
ਹੂੰ
ਤੇ ਫਿਰ ਮੈਨੂੰ ਉਹ ਚੀਜ਼ ਬੜੀ ਵੱਡੀ ਲੱਗਣ ਲੱਗ ਜਾਂਦੀ ਹੈ ਵੀ ਜਦੋਂ ਤੁਸੀਂ ਹੁੱਬ ਹੁੱਬ ਕੇ ਦੱਸਦੇ ਹੋ ਲੋਕਾਂ ਨੂੰ, ਹੈ ਨਾ, ਵੀ ਮੈਂ ਤਾਂ ਇੰਨਾ ਮਤਲਬ ਬੋਤਲ ਪੀ ਲੈਂਦਾ ਪੂਰੀ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਹੈ ਨਾ।
ਹੂੰ। ਹਾਂ।
ਲੈ ਇਹ ਵੀਰ ਦੀ ਕਪੈਸਿਟੀ ਤਾਂ ਦੋ ਬੋਤਲਾਂ ਦੀ ਵੀ ਹੈ, ਇਹ ਤਾਂ ਮਤਲਬ ਜੇ ਦੋ ਵੀ ਪੀ ਲਵੇ ਤਾਂ ਪਤਾ ਨਹੀਂ ਲੱਗਦਾ, ਇਹਦੀ ਤੋਰ ਨਹੀਂ ਬਦਲਦੀ।
ਹੂੰ। ਵੀ ਦੱਸੋ, ਇਹ ਕੋਈ ਸੈਲੀਬ੍ਰੇਟ ਕਰਨ ਵਾਲੀਆਂ ਚੀਜ਼ਾਂ ਨੇ, ਹਨਾ?
ਹਾਂ, ਬਿਲਕੁਲ।
ਹਾਂ।
ਤੇ ਕੁਛ ਕੁ ਚੀਜ਼ਾਂ ਜਿਵੇਂ ਹੁਣ ਮੰਗੇ ਦੀ ਜ਼ਿੰਦਗੀ 'ਤੇ ਫਿਲਮ ਬਣੀ ਜਾਂ ਪਹਿਲਾਂ ਮਿੰਟੂ ਗੁਰਸਰੀਆ ਦੀ ਹੈ ਨਾ ਜ਼ਿੰਦਗੀ 'ਤੇ ਬਣੀ, ਤਾਂ ਉਹਦੇ 'ਚ ਵੀ ਜਦੋਂ ਉਹਨਾਂ ਦੇ ਉਸ ਦੌਰ ਨੂੰ, ਮੈਨੂੰ ਪਤਾ ਵੀ ਚਲੋ ਹਰ ਚੀਜ਼ ਦੀ ਇੱਕ ਕਮਰਸ਼ੀਅਲ ਜ਼ਰੂਰਤ ਹੁੰਦੀ ਆ, ਹੈ ਨਾ, ਉਸ ਪੈਸੇ ਨੂੰ ਵਾਪਸ ਲਿਆਉਣਾ, ਪਰ ਤੁਸੀਂ ਦੇਖੋਗੇ ਵੀ ਕਦੀ ਫਿਲਮ 'ਚ ਕਦੀ ਕਿਸੇ ਨਸ਼ੇੜੀ ਨੂੰ ਮਾੜਾ ਦਿਖਾਇਆ ਜਾਂਦਾ ਅੱਜ ਤੱਕ? ਮਤਲਬ ਉਹਨੂੰ ਕਿੰਨਾ ਵੱਡਾ ਬਣਾ ਕੇ ਦਿਖਾਉਂਦੇ ਆ ਵੀ ਉਹ ਜਦੋਂ ਨਸ਼ਾ ਕਰਦਾ ਸੀ ਉਹਦੀ ਇੰਨੀ ਟੌਰ ਸੀ, ਉਦੋਂ ਇਸ ਚੱਕਰ 'ਚ ਵੀ ਹਾਂ ਇੰਨੇ ਮੁੰਡੇ ਕੁੱਟ ਦਿੰਦਾ ਸੀ।
ਮੁੰਡੇ ਕੁੱਟ ਦਿੰਦਾ ਸੀ, ਹਾਂ।
ਤੁਸੀਂ ਪਿੰਡ ਦੇ ਕਿਸੇ ਨਸ਼ੇੜੀ ਨੂੰ ਕਹਿ ਦਿਓ ਵੀ ਕਿਸੇ ਦੇ ਚਪੇੜ ਮਾਰ ਦਿਓ ਤਾਂ ਵੱਜਦੀ ਨਹੀਂ, ਹੈ ਨਾ।
ਹੂੰ।
ਫਿਲਮਾਂ 'ਚ ਤੁਸੀਂ ਉਹਨੂੰ 20-20 ਮੁੰਡੇ ਕੁੱਟਦੇ ਦਿਖਾਉਂਦੇ ਤਾਂ ਲੋਕਾਂ ਨੂੰ ਲੱਗਦਾ ਵੀ ਇਹ ਤਾਂ ਬੜੀ ਪਤਾ ਨਹੀਂ ਕਿਹੋ ਜਿਹੀ ਜ਼ਿੰਦਗੀ ਹੋਣੀ ਉਹਦੀ, ਤਾਂ ਟੌਰ ਹੀ ਬੜੀ ਹੋਣੀ ਹੈ ਨਾ।
ਹੂੰ। ਹੂੰ।
ਮਤਲਬ ਹਰ ਇੱਕ ਢਾਂਚੇ ਨੂੰ ਬਦਲਣ ਦੀ ਸੱਚੀ ਜ਼ਰੂਰਤ ਆ। ਪਹਿਲੀ ਗੱਲ ਤਾਂ ਮਾਂ ਪਿਓ ਨੂੰ ਹੀ ਜ਼ਰੂਰਤ ਆ ਬਹੁਤ ਵੱਡੀ ਵੀ ਹਾਂ ਤੁਸੀਂ ਪਰਦੇ ਨਾ ਪਾਓ।
ਹੂੰ।
ਡਾਕਟਰ ਜਦੋਂ ਇਹਨਾਂ ਨੂੰ ਤੁਸੀਂ ਸਾਈਕੈਟਰਿਕ ਨੂੰ ਜਾਂ ਕਿਸੇ ਡਰੱਗ ਅਡਿਕਟਰ ਜਿਹੜੇ ਲੋਕਾਂ ਦਾ ਇਲਾਜ ਕਰਦੇ ਨੇ ਜਿਹੜੇ, ਉਹਨਾਂ ਨੂੰ ਮਿਲੋਗੇ, ਉਹ ਕਹਿਣਗੇ ਵੀ ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਨੋਟ ਕਰੋ, ਹੈ ਨਾ। ਆਪਾਂ ਵੀ ਆਲੇ ਦੁਆਲੇ ਇਹ ਚੀਜ਼ਾਂ ਨੋਟ ਕਰ ਸਕਦੇ ਹਾਂ ਵੀ ਬੱਚਾ ਵਾਸ਼ਰੂਮ 'ਚ ਬਹੁਤ ਜ਼ਿਆਦਾ ਟਾਈਮ ਲਾਉਣ ਲੱਗ ਜਾਂਦਾ, ਜਾਂ ਉਹ ਕਹੂਗਾ ਅੱਜ ਮੇਰਾ ਮੋਬਾਇਲ ਡਿੱਗ ਗਿਆ, ਜਿਵੇਂ ਆਪਾਂ ਗੱਲ ਕਰ ਰਹੇ ਸੀ, ਮੇਰੇ ਪੈਸੇ ਚੋਰੀ ਹੋ ਗਏ, ਜਾਂ ਤੁਹਾਡੇ ਘਰਾਂ 'ਚ ਚੋਰੀਆਂ ਹੁੰਦੀਆਂ ਨੇ, ਹੈ ਨਾ, ਉਦੋਂ ਉੱਥੇ ਪਰਦੇ ਪਾਉਣ ਦੀ ਲੋੜ ਨਹੀਂ ਹੁੰਦੀ।
ਹੂੰ। ਹੂੰ।
ਮਤਲਬ ਤੁਸੀਂ ਚੀਜ਼ਾਂ ਨੂੰ ਦੇਖੋ ਵੀ ਹਾਂ ਬੱਚੇ ਦੀ ਜ਼ਿੰਦਗੀ 'ਚ ਕੋਈ ਬਦਲਾਅ ਆਇਆ, ਉਹਦੀ ਸੰਗਤ ਵੀ ਦੇਖੋ, ਹਾਂ ਤੁਹਾਡੇ ਹਸਬੈਂਡ ਨੇ ਉਹ ਕਿਹਨੂੰ ਮਿਲਦੇ ਨੇ, ਕਿਹੋ ਜਿਹੇ ਲੋਕਾਂ 'ਚ ਉਹਨਾਂ ਦਾ ਉੱਠਣਾ ਬੈਠਣਾ ਉੱਥੇ ਦੇਖੋ। ਫਿਰ ਬਹੁਤ ਸਾਰੇ ਮੈਨੂੰ ਲੱਗਦਾ ਹੁੰਦਾ ਵੀ ਆਪਾਂ ਕੁੜੀਆਂ ਨਾ ਜਦੋਂ ਸਾਡਾ ਵਿਆਹ ਹੁੰਦਾ ਆਪਾਂ ਕਹਿੰਦੇ ਵੀ ਚੱਲ ਇੱਕ ਪੈਗ ਹੀ ਲਾਉਂਦਾ, ਹੈ ਨਾ, ਵੀ ਹਟ ਜੂਗਾ, ਕੱਲ੍ਹ ਨੂੰ ਦੋ ਲਾਉਣ ਲੱਗ ਗਿਆ, ਚਲ ਕੋਈ ਨਹੀਂ ਹਟ ਜੂਗਾ। ਮੈਨੂੰ ਲੱਗਦਾ ਵੀ ਕੁੜੀਆਂ ਨੂੰ ਵੀ ਇੱਕ ਸਟਰੋਂਗ ਡਿਸੀਜ਼ਨ ਨੇ ਜਿਹੜੇ ਲੈਣੇ ਚਾਹੀਦੇ ਨੇ ਵੀ ਜੇ ਇੱਕ ਮੈਨੂੰ ਨਹੀਂ ਪਸੰਦ ਤਾਂ ਮੈਨੂੰ ਇੱਕ ਵੀ ਨਹੀਂ ਪਸੰਦ, ਹੈ ਨਾ, ਕਿਉਂਕਿ ਅੱਜ ਤੁਹਾਡੀ ਜ਼ਿੰਦਗੀ।
ਹਾਂ। ਪਰ ਭੈਣੇ, ਪਰ ਕੁੜੀਆਂ ਦੇ ਬਹੁਤ ਸਾਰੇ ਜਦੋਂ ਇਹ ਡਿਸੀਜਨ ਲੈਂਦੀਆਂ ਨੇ ਨਾ ਵੀ ਮੈਨੂੰ ਇੱਕ ਵੀ ਨਹੀਂ ਪਸੰਦ ਹੈਗਾ, ਤਾਂ ਬਹੁਤ ਸਾਰੇ ਘਰਾਂ ਦੇ ਵਿੱਚ ਕਲੇਸ਼ ਦਾ ਕਾਰਨ ਬਣਦੇ। ਅੱਛਾ, ਫਿਰ ਪਤਾ ਕੀ ਕਹਿਣਗੇ ਵੀ ਦੱਸ ਲਾ ਲੈਂਦਾ ਸੀ ਇੱਕ ਅੱਧਾ ਪੈਗ, ਫੇਰ ਕੀ ਹੁੰਦਾ ਸੀ, ਬਾਹਰ ਤਾਂ ਨਹੀਂ ਪੀਂਦਾ ਸੀ, ਘਰੇ ਹੀ ਪੀਂਦਾ ਸੀਗਾ, ਹਨਾ।
ਹਾਂ, ਘਰੇ ਪੀਂਦਾ ਸੀ।
ਲੋਕੀ ਇਹ ਨਹੀਂ ਕਹਿੰਦੇ ਵੀ ਹਾਂ ਉਹਦਾ ਪੀਣਾ ਗਲਤ ਆ, ਲੋਕੀ ਕਹਿਣਗੇ ਵੀ ਨਹੀਂ ਉਹਦੀ ਘਰ ਵਾਲੀ ਨੇ ਜਾਂ ਉਹਦੀ ਵਹੁਟੀ ਨੇ ਰੌਲਾ ਪਾਇਆ, ਕਲੇਸ਼ ਕੀਤਾ, ਇਹ ਗਲਤ ਆ, ਵੀ ਚੱਲ ਕੋਈ ਨਾ ਜੇ ਪੀਂਦਾ ਸੀ ਘਰੇ ਬਹਿ ਕੇ ਪੀਤੀ ਆ, ਬਾਹਰ ਤਾਂ। ਵੀ ਤੁਸੀਂ ਨਸ਼ੇ ਨੂੰ ਸਹੀ ਕਿਵੇਂ ਕਹਿ ਸਕਦੇ ਹੋ ਵੀ ਹਾਂ ਇਹ ਜੇ ਘਰੇ ਕੀਤਾ ਜਾਂ ਬਾਹਰ ਕੀਤਾ ਇਹ ਸਹੀ ਆ?
ਬਿਲਕੁਲ, ਦੇਖੋ ਲੋਕ ਸਪੋਰਟ ਨਹੀਂ ਕਰਦੇ ਗੁਰਦੀਪ, ਇੱਥੋਂ ਤੱਕ ਵੀ ਮੈਨੂੰ ਤਾਂ ਪਤਾ ਨਹੀਂ ਵੀ ਕਿਸੇ ਦੀ ਜ਼ਿੰਦਗੀ 'ਤੇ ਕੀ ਇਸ ਚੀਜ਼ ਦਾ ਅਸਰ ਜਾਊਗਾ, ਪਰ ਬਹੁਤ ਸਾਰੇ ਮੁੰਡੇ ਨੇ ਜਿਹੜੇ ਵਿਆਹ ਤੋਂ ਬਾਅਦ ਕੁੜੀਆਂ ਨੂੰ ਇਹਨਾਂ ਚੀਜ਼ਾਂ ਦੇ ਤਾਨੇ ਦਿੰਦੇ ਨੇ ਵੀ ਜੇ ਉਸ ਕੁੜੀ ਦਾ ਪਿਓ ਪੀਂਦਾ ਸੀਗਾ ਸ਼ਰਾਬ ਤਾਂ ਉਹ ਕਹੂਗਾ ਵੀ ਤੇਰੇ ਪਿਓ ਨੇ ਨਹੀਂ ਪੀਤੀ ਸੀ ਜ਼ਿੰਦਗੀ 'ਚ ਕਦੀ, ਹੈ ਨਾ, ਉਹਨੂੰ ਤੂੰ ਕਿੰਨਾ ਕੁ ਰੋਕ ਲਿਆ। ਮਤਲਬ ਇਸ ਚੀਜ਼ ਲਈ ਤਿਆਰ ਰਹੋ ਵੀ ਕੱਲ੍ਹ ਨੂੰ ਤੁਹਾਡੇ ਬੱਚਿਆਂ ਨੂੰ, ਰੱਬ ਨਾ ਕਰੇ ਤੁਸੀਂ ਕਿਸੇ ਘਰ ਧੀ ਵਿਆਹੋਗੇ ਤਾਂ ਜੇ ਉੱਥੇ ਤੁਹਾਨੂੰ ਜਾ ਕੇ ਉਹਨੂੰ ਰੋਕਣਾ ਪੈ ਜਾਵੇ ਤਾਂ ਤੁਸੀਂ ਮਤਲਬ ਕਿਹੜਾ ਮੂੰਹ ਲੈ ਕੇ ਜਾਓਗੇ, ਕੀ ਕਹੋਗੇ ਵੀ ਤੂੰ ਹੁਣ ਹਟ ਜਾ, ਮਤਲਬ ਹੈ ਨਾ।
ਹੂੰ।
ਤੇ ਬਹੁਤ ਸਾਰੇ ਜਦੋਂ ਰਿਸ਼ਤਾ ਕਰਨ ਜਾਣਗੇ ਉਦੋਂ ਕਹਿਣਗੇ ਵੀ ਚੱਲ ਖਾਂਦੇ ਪੀਂਦੇ ਨੇ, ਮਤਲਬ ਉਹਨਾਂ ਨੂੰ ਹੁੰਦਾ ਵੀ ਹਾਂ ਸਾਡੇ ਨਾਲ ਬੈਠ ਕੇ ਪੈਗ ਲਾਉਣ ਵਾਲੇ ਹੈਗੇ ਨੇ, ਹੈ ਨਾ। ਤਾਂ ਇਹ ਚੀਜ਼ ਮਤਲਬ ਬਹੁਤ ਗਲਤ ਆ ਵੀ ਸਕੂਲਾਂ ਤੱਕ ਪਹੁੰਚ ਗਈ, ਕਾਲਜਾਂ ਤੱਕ ਪਹੁੰਚ ਗਈ, ਤੁਹਾਡੀ ਜ਼ਿੰਦਗੀ ਤੱਕ ਆ ਗਈ ਹੈ, ਤੇ ਪਰ ਇੱਕ ਤਰ੍ਹਾਂ ਨਾਲ ਤੁਹਾਡਾ ਪੂਰਾ ਸਮਾਜਿਕ ਢਾਂਚਾ ਉਜਾੜ ਦਿੰਦੀ ਹੈ। ਤੁਹਾਡੀ ਸਿਹਤ ਨੂੰ ਤਾਂ ਤੁਸੀਂ ਮਤਲਬ ਸੋਚੋ ਹੀ ਨਾ ਵੀ ਕਿੰਨਾ ਕੁ ਜ਼ਿਆਦਾ ਨੁਕਸਾਨ ਹੁੰਦਾ ਨਾ ਇਸ ਚੀਜ਼ ਦਾ।
ਤੇ ਸਭ ਤੋਂ ਜ਼ਰੂਰੀ ਆਪਾਂ ਇਸ ਟੌਪਿਕ the and ਕਰ ਸਕਦੇ ਹਾਂ ਇਹ ਕਹਿ ਕੇ ਵੀ ਜਿਹੜੇ ਲੋਕੀ ਕਹਿੰਦੇ ਨੇ ਵੀ ਇਹ ਮੇਰੇ ਹੱਥ 'ਚ ਆ, ਮੈਂ ਕਰਨਾ ਜਾਂ ਨਹੀਂ ਕਰਨਾ, ਜਾਂ ਜਦੋਂ ਜਿਹੜਾ ਮੈਂ ਨਸ਼ਾ ਕਰ ਰਿਹਾ ਇਹਨੂੰ ਮੈਂ ਕਦੋਂ ਬੰਦ ਕਰਨਾ, ਇਹ ਮੇਰੇ ਤੇ ਡਿਪੈਂਡ ਕਰਦਾ ਜਾਂ ਮੇਰੇ ਹੱਥ 'ਚ ਹੀ ਆ। ਤੁਹਾਡੇ ਹੱਥ 'ਚ ਨਹੀਂ ਰਹਿੰਦੀਆਂ ਭੈਣੇ ਚੀਜ਼ਾਂ, ਹਨਾ। ਜਿਵੇਂ ਆਪਾਂ ਕਿਹਾ ਵੀ ਤੁਹਾਡੀ ਮਾਨਸਿਕਤਾ ਦਿਨੋਂ ਦਿਨ ਕਮਜ਼ੋਰ ਹੁੰਦੀ ਜਾਂਦੀ ਆ ਨਸ਼ਾ ਕਰਨ ਦੇ ਨਾਲ ਨਾਲ, ਹਨਾ, ਤਾਂ ਤੁਸੀਂ ਨਹੀਂ ਚਾਹ ਕੇ ਵੀ ਫਿਰ ਨਹੀਂ ਛੱਡ ਸਕੋਗੇ। ਸੋ ਸ਼ੌਂਕ ਦੇ ਲਈ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜਾਣੇ ਅਣਜਾਣੇ 'ਚ ਕੀਤੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ ਉਹ ਤੁਹਾਨੂੰ ਬਹੁਤ ਮਾੜੇ ਐਂਡ ਤੱਕ ਜਾਂ ਮਾੜੇ ਰਿਜ਼ਲਟ ਤੱਕ ਲੈ ਕੇ ਜਾ ਸਕਦੀਆਂ ਨੇ। ਸੋ ਤੁਸੀਂ ਕਦੇ ਨਾ ਆਪਣੇ ਆਪ 'ਤੇ ਇੰਨਾ ਉਹ ਕਰੋ, ਯਕੀਨ ਕਰੋ ਇਹਨਾਂ ਚੀਜ਼ਾਂ 'ਚ ਵੀ ਤੁਸੀਂ ਕੁਛ ਵਧੀਆ ਕਰ ਸਕਦੇ ਹੋ, ਤੁਸੀਂ ਜ਼ਿੰਦਗੀ 'ਚ ਕੁਛ ਵੀ ਅਚੀਵ ਕਰ ਸਕਦੇ ਹੋ, ਪਰ ਆਪਣੇ ਆਪ 'ਤੇ ਇਹ ਯਕੀਨ ਕਰਨਾ ਵੀ ਮੈਂ ਨਸ਼ਾ ਕਰ ਰਿਹਾ ਪਰ ਜਦੋਂ ਮੇਰਾ ਜੀਅ ਕਰੂ ਮੈਂ ਛੱਡ ਸਕਦਾ ਵਾ, ਇਹ ਬਹੁਤ ਮਾੜੀ ਚੀਜ਼ ਹੈ ਨਾ।
ਮੈਨੂੰ ਲੱਗਦਾ ਛੁੱਟਦਾ ਤਾਂ ਉਦੋਂ ਹੀ ਆ ਗੁਰਦੀਪ, ਜਦੋਂ ਜਿਹੜੀਆਂ ਚਾਰ ਕੁ ਕਨਾਲਾਂ ਹੁੰਦੀਆਂ ਨੇ ਵਿਕ ਜਾਂਦੀਆਂ ਨੇ ਨਾ, ਫਿਰ ਮਤਲਬ ਜਦੋਂ ਕੁਛ ਰਹਿੰਦਾ ਨਹੀਂ ਮਗਰ ਜ਼ਿੰਦਗੀ 'ਚ, ਹੈ ਨਾ, ਉਦੋਂ ਹੀ ਬੰਦਾ ਕਹਿੰਦਾ ਵੀ ਹੁਣ ਤਾਂ ਰੱਬ ਨੂੰ ਹੱਥ ਲੱਗ ਗਏ, ਹੁਣ ਮੈਂ ਛੱਡਦਾ।
ਬਿਲਕੁਲ। ਤੇ ਸਾਡੇ ਸਾਰਿਆਂ ਦੀ ਭੂਮਿਕਾ ਇਹੀ ਹੋਣੀ ਚਾਹੀਦੀ ਆ ਕਿ ਆਪਣੇ ਆਲੇ ਦੁਆਲੇ ਨਾਲ ਅਸੀਂ ਇਹੋ ਜਿਹੀਆਂ ਗੱਲਾਂ 'ਤੇ, ਇਹੋ ਜਿਹੇ ਹੈਲਦੀ ਟੌਪਿਕਸ ਦੇ ਉੱਪਰ ਗੱਲਬਾਤ ਕਰੀਏ ਅਤੇ ਆਪਣੇ ਆਪ ਨੂੰ ਵੀ ਸਮਝਾਈਏ ਵੀ ਜ਼ਿੰਦਗੀ 'ਚ ਕਈ ਵਾਰ ਇਹ ਹੁੰਦਾ ਵੀ ਕੁਛ ਚੀਜ਼ਾਂ ਚਾਹ ਕੇ ਵੀ ਸਾਡੇ ਹੱਥ ਨਹੀਂ ਰਹਿੰਦੀਆਂ ਹੈਗੀਆਂ। ਸੋ ਆਪਣੇ ਆਪ ਨੂੰ ਉਸ ਤਰੀਕੇ ਦੇ ਨਾਲ ਪ੍ਰਿਪੇਅਰ ਰੱਖੋ ਹਮੇਸ਼ਾ। ਤੇ ਦੂਸਰੀ ਗੱਲ, ਜਿਵੇਂ ਕਈ ਵਾਰ ਹੁੰਦਾ ਭੈਣੇ ਕੋਈ ਬੰਦਾ ਨਸ਼ਾ ਕਰਦਾ ਤਾਂ ਉਹ ਫਿਰ ਆਪਾਂ ਉਹਨਾਂ ਤੋਂ ਨਾ ਸਾਰੇ ਡਿਸਟੈਂਸ ਬਣਾਉਣ ਲੱਗ ਜਾਂਦੇ ਹਾਂ। ਇਹ ਵੀ ਕਹਿੰਦੇ ਨੇ ਸਾਈਕੋਲੋਜਿਸਟ ਵੀ ਕਦੇ ਵੀ ਉਸ ਬੰਦੇ ਤੋਂ ਇੰਨਾ ਜ਼ਿਆਦਾ ਡਿਸਟੈਂਸ ਨਾ ਬਣਾਓ ਵੀ ਉਹ ਹੋਰ ਉਸ ਚੀਜ਼ ਵੱਲ ਚਲੇ ਜਾਵੇ ਵੀ ਮੇਰਾ ਤਾਂ ਇਹਦੇ ਤੋਂ ਬਿਨਾਂ ਹੋਰ ਕੁਛ ਰਿਹਾ ਹੀ ਨਹੀਂ ਹੈਗਾ, ਹਨਾ, ਚਾਹੇ ਉਹ ਸ਼ਰਾਬ ਦਾ ਨਸ਼ਾ ਜਾਂ ਕੋਈ ਵੀ ਸਿੰਥੈਟਿਕ ਨਸ਼ਾ ਆ। ਸੋ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਬਣੀਆਂ ਨੇ ਸਾਡੇ ਲਈ ਉਹੀ ਖਾਓ ਪੀਓ ਤੇ ਜ਼ਿੰਦਗੀ ਦਾ ਆਨੰਦ ਲਓ। ਮੈਨੂੰ gurdeep grewal ਨੂੰ, ਭੈਣ rupinder sandhu ਨੂੰ ਇਜਾਜ਼ਤ ਦੇ ਦਿਓ। ਤੁਸੀਂ ਆਪਣਾ ਫੀਡਬੈਕ, ਆਪਣੀ ਪ੍ਰਤੀਕਿਰਿਆ, ਆਪਣੀ ਰਾਏ ਜਾਂ ਸੁਝਾਅ ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ। ਸਤਿ ਸ਼੍ਰੀ ਅਕਾਲ।